ਰਿੰਗ 'ਚ ਕਹਿੰਦੇ ਨੰਬਰ ਲੱਗਦੇ ਆ, ਜਮੀ ਸਿੱਧੇ ਆ ਸਾਰੇ। ਹਾਂ, ਉਹ ਗੱਲ।
ਬੱਚੇ ਜ਼ਰੂਰ ਲਾਏ ਨੇ ਸਾਰੀਆਂ ਝੋਟੀਆਂ ਨੂੰ ਸੱਜਣੋ, ਕਿਤੇ ਤੁਹਾਨੂੰ ਲੱਗੇ ਵੀ ਬਾਜ਼ਾਰ ਬਜ਼ੂਰ ਛੱਡ ਰੱਖਿਆ।
ਹਾਂ ਹਾਂ, ਨਾ ਬੱਚੇ ਨਾਲ ਆਏ ਆ ਨਾ, ਜਿਵੇਂ ਉਹੀ ਗੱਲ ਆ, ਫਿਰ ਸੋਹਣਾ ਜਿਹਾ ਲੱਗਦਾ ਪਸ਼ੂ ਯਾਰ।
ਕਈ ਵਾਰੀ ਨਾ ਜਦੋਂ ਕੰਪੀਟੀਸ਼ਨ ਚ ਹੁੰਦਾ ਰਿੰਗ 'ਚ, ਮੇਰਾ ਖਿਆਲ ਆ ਬੱਚਾ ਸੰਧੂਆ ਉੱਥੇ ਵੀ ਲਾ ਦਿੰਦੇ ਨੇ ਹਨਾ।
ਹਾਂ ਹਾਂ, ਨਾ ਲਾਉਂਦੇ ਆ ਬਾਈ ਬੱਚਾ ਇਹ ਜਿਵੇਂ।
ਦਮਾਨ ਬੈੱਡ ਜਿੰਨੀ ਚੜਾਈ ਹੈ ਇਹਦੀ ਸੱਜਣੋ, ਜੇ ਆਪਾਂ ਗੱਲ ਕਰ ਲਈਏ ਵੀ ਇੱਕ ਦਮਾਨ ਬੈੱਡ ਦੀ ਚੜਾਈ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕੁ ਹੁੰਦੀ ਆ। ਲੈ ਸੰਧੂਆ, ਇਹਦਾ ਰੇਟ ਵੀ ਦੱਸ ਦੇ ਹੁਣ।
ਇਹ ਰੇਟ ਵੀ ਆਪਾਂ ਦੇਖ ਜਾਇਜ਼ ਭਾ ਜਾਇਜ਼ ਲੈਤੇ ਨੇ ਆਪਾਂ।
ਛੇੜ ਆਈਟਮ ਆ ਇਹ, ਨੀਲੀ ਰਾਵੀ ਦਾ ਬੱਚਾ ਵੀ ਚੰਗਾ ਪਾ ਦੂਗੀ ਤੇ ਮੋਹਰਾ ਨਸਲ ਦਾ ਬੱਚਾ ਵੀ ਯਾਰ ਚੰਗਾ ਪਾ ਦੂਗੀ ਇਹ।
ਤੂੰ ਜਿਵੇਂ ਕਹਿਣਾ ਨਹੀਂ ਹੁੰਦਾ ਜੱਟ ਵਾਲੀ, ਤੂੰ ਜੱਟ ਦੇਖ ਲੈ ਇਹਦੇ ਹਨਾ।
ਆ ਉਹ ਗੱਲਬਾਤ ਆ, ਜੱਟ ਜੁੱਤ ਵਾਲਾ ਜਾਨਵਰ ਆ ਬਈ, ਚੰਗਾ ਜਾਨਵਰ ਆ, ਏਰੀਆ ਵੀ ਜੰਗਲ ਵਾਲਾ ਵੱਜਦਾ ਆਪਣਾ।
ਹਾਂ ਹਾਂ, ਨਾ ਥਣ ਦੇਖ ਲੈ ਇਹਦਾ, ਜੇ ਮੈਂ ਕਹਾਂ ਲਫਾਫਾ ਤਾਂ ਨਹੀਂ ਇਹਨੂੰ ਬਾਹਲਾ ਲੇਵੇ ਦਾ, ਪਰ ਜਿੰਨਾ ਹੈਗਾ ਹੈਗਾ ਜੋਸ਼ ਵਾਲਾ।
ਨਹੀਂ ਹੈਗਾ ਗੱਦਮਾ ਲੇਵਾ ਜਿੰਨਾ ਹੈਗਾ, ਥਣ ਥੁਣ ਤਾਂ ਐਂਡ ਨਹੀਂ ਬਈ ਜਮਾ ਸਾਰੀ ਇਹਦੇ।
ਹਾਂ, ਥਣ ਦੇਖ ਲਾ। ਤੇ ਇਹਦੇ ਥੱਲੇ ਹੁਣ 10 ਕਿਲੋ ਗੁਰੀ ਹਾਜ਼ਰ ਹੈ, 10 ਦਿਨਾਂ ਦੀ ਸੂਈ ਹੋਈ ਆ, ਕੱਟਾ ਮੰਗ ਰਿਹਾ ਇਹਦੇ ਥੱਲੇ, ਤੇ ਇਹਦੀ ਵੀ ਆਪਾਂ 12 ਕਿਲੋ ਦੀ ਗਾਰੰਟੀ ਦੇ ਦਾਂਗੇ।
ਕਿੰਨੇ ਦਿਨ ਦੀ ਸੂਈ ਆ? 10 ਦਿਨਾਂ ਦੀ। ਠੀਕ ਆ। ਰੇਟ 12 ਕਿਲੋ ਵਾਲੀ ਦਾ।
85,000 ਕੁੱਲ।
ਕੁੱਲਾ ਪਿੰਡ ਰਾਮਗੜ੍ਹ ਸੰਧੂਆਂ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਇਹਨਾਂ ਨੂੰ ਰਹਿ ਜਾਂਦਾ ਵੀ ਸੱਜਣਾ ਨੂੰ ਸੰਗਰੂਰ। ਜੇ ਗੱਲ ਕਰ ਲਈ ਨਾ ਸੱਜਣੋ ਇਸ ਏਰੀਏ ਦੀ, ਉਹੀ ਗੱਲ ਆ ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਯਾਰ ਜੰਗਲ ਦਾ ਏਰੀਆ, ਬਈ ਜੰਗਲ ਦੇ ਏਰੀਏ 'ਚ ਪਹੁੰਚੇ। ਅੱਜ ਪਹੁੰਚੇ ਆ ਹਰਿਆਣੇ ਦੇ ਬਾਰਡਰ ਦੇ ਨੇੜੇ ਤੇੜੇ, ਕਿਉਂਕਿ ਹਰਿਆਣਾ ਇੱਥੋਂ 15 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ। ਤੇ ਜਿਹੜੇ ਸੱਜਣ ਦੇ ਘਰੇ ਅੱਜ ਪਹੁੰਚੇ ਆ ਤੇ ਉਹ ਸੱਜਣ ਨਾਲ ਵੀ ਮਿਲਿਆਉਂਗਾ, ਤੇ ਹੈਗਾ ਵੀ ਨਾ ਸੱਜਣ ਅੱਜ ਕੱਲ ਦਿਲਾਂ ਦੀ ਧੜਕਣ ਬਣਿਆ ਹੋਇਆ। ਜੇ ਆਪਾਂ ਗੱਲ ਕਰ ਲਈਏ, ਬੰਦਾ ਉਹ ਵੀ ਸਟਾਰ ਹੈ ਪੂਰਾ, ਮਿੱਤਰ ਪਿਆਰਾ ਵੀ ਆ, ਭਰਾ ਵੀ ਆ ਆਪਣਾ, ਤੇ ਭਰਾਵਾਂ ਵਾਲਾ ਪਿਆਰ ਵੀ ਆ ਯਾਰ। ਅੱਜ ਬਾਈ ਦੇ ਨਾਲ ਸੋਚਿਆ ਜਾਨਵਰ ਵੀ ਦਿਖਾਈਏ ਤੇ ਬਾਈ ਨਾਲ ਮਿਲਾਈਏ ਵੀ ਇੱਕੋ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੇਖਣ ਨੂੰ ਮਿਲਣਗੇ ਦੋ ਚਿਹਰੇ ਮਿਲਣਗੇ, ਮੈਨੂੰ ਤਾਂ ਤੁਸੀਂ ਡੇਲੀ ਦੇਖਦੇ ਹੋ ਤੇ ਉਹ ਸੱਜਣ ਨੂੰ ਵੀ ਆਪਣੇ ਚੈਨਲ ਤੇ ਮਿਲਾਵਾਂਗੇ ਅੱਜ। ਆ ਜਾ ਬਾਈ, ਹੋਰ ਫਿਰ ਕਿੱਦਾਂ ਕਾਇਮ ਆ ਗੱਡੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਪਹਿਲਾਂ ਤਾਂ ਤੁਹਾਡਾ ਬਾਈ ਸਵਾਗਤ ਹੈ ਸਾਡੇ ਘਰੇ ਪਹੁੰਚਣ ਦੇ ਹਨਾ। ਅਕਸਰ ਸਾਥ ਤਾਂ ਪੁਰਾਣਾ ਸਾਡਾ, ਇਹੋ ਜਿਹੀ ਗੱਲ ਨਹੀਂ, ਪਰ ਰਜੇ ਮੈਂ ਕਰਕੇ ਲਾ ਲਓ, ਚਾਹੇ ਕੰਮ ਕਰ ਕਰਕੇ ਲਾ ਲਓ, ਵਿੱਚ ਸੱਜਣ ਕਮੈਂਟ ਵੀ ਕਰਦੇ ਆ ਹਨਾ ਵੀ ਗੁਰੀ ਨਹੀਂ ਹੁੰਦਾ ਜਾਂ ਗੁਰੀ ਅੱਡ ਰਹਿਣ ਲੱਗ ਗਿਆ, ਉਹ ਐਂ ਰਹਿਣ ਲੱਗ ਗਿਆ। ਹੈਗੇ ਅਸੀਂ ਇਕੱਠੀਆਂ ਬਾਈ, ਇਹੋ ਜਿਹੀ ਗੱਲ ਨਹੀਂ, ਪਰ ਕਾਰੋਬਾਰ ਆ, ਜ਼ਰੂਰੀ ਆ, ਜ਼ਰੂਰੀ ਤਾਂ ਨਹੀਂ ਇਹ ਮੇਰੇ ਨਾਲ ਹੀ ਲੱਗਿਆ ਰਹੇ, ਅੱਗੇ ਵਧਣਾ ਸੋਚਣਾ ਚਾਹੀਦਾ ਕਿਸੇ ਵੀ ਬੰਦੇ ਨੂੰ। ਤੇ ਸਫ਼ਰ ਮੈਨੂੰ ਲੱਗਦਾ ਆਪਣਾ ਧਨੌਲਾ ਮੰਡੀ 'ਚ ਮਿਲੇ ਤੇ ਹਨਾ।
ਹਾਂ, ਧਨੌਲਾ ਮੰਡੀ ਤੋਂ ਸੱਜਣ ਨਾਲ ਸਫ਼ਰ ਸ਼ੁਰੂ ਕਰਿਆ ਤੇ ਰਿਹਾ ਵੀ ਯਾਰ ਸਫ਼ਰ ਬਾਹਲਾ ਘੈਂਟ ਰਿਹਾ।
ਹਾਂ
ਉਹੀ ਗੱਲ ਆ ਵੀ ਜਿਵੇਂ ਕਹਿੰਦੇ ਨੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ 2 ਸਾਲ ਚ ਦੁਨੀਆ ਘੁਮਾਤੀ, ਮੇਰਾ ਖਿਆਲ ਆਪਾਂ ਤਾਂ 2 ਮਹੀਨਿਆਂ ਚ ਘੁਮਾਈ ਹੋਈ ਆ ਹਨਾ।
ਹੂੰ ਹਾਂ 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 ਹਾਂ, ਨਾ ਨਾ,
ਇਸ ਗੱਲ ਦਾ ਸੱਜਣੋਂ ਕੋਈ ਮਾਣ ਵੀ ਨਹੀਂ ਬਾਹਲੇ ਸੱਜਣ ਕਹਿਣਗੇ ਹੰਕਾਰ ਕਰੀ ਜਾਂਦੇ ਨੇ, ਹੰਕਾਰ ਵੀ ਇਸ ਗੱਲ ਦਾ ਕੋਈ ਨਹੀਂ, ਪਰ ਦੁਨੀਆ ਜਿਹੜੇ ਸੱਜਣਾਂ ਨੂੰ ਪਤਾ ਵੀ 2-3 ਮਹੀਨਿਆਂ ਚ ਘੁੰਮੀ ਆ ਯਾਰ ਦੁਨੀਆ, ਘੁੰਮੀ ਵੀ ਆ ਸੰਧੂ ਹਨਾ।
ਹੂੰ ਹਾਂ, ਸੋਚਣ ਤੇ ਮਜਬੂਰ ਕਰਿਆ ਬਾਈ ਵੱਡੇ ਵੱਡੇ ਚੈਨਲਾਂ ਨੂੰ ਕਹਿ ਲਓ, ਚਾਹੇ ਉਹ ਇੰਨੀ ਨੌਲੇਜ ਤਾਂ ਨਹੀਂ ਤੀ, ਥੋੜੀ ਨੌਲੇਜ ਨਾਲੇ ਬਾਕੀ ਤੁਹਾਡੇ ਪਿਆਰ ਕਹਿ ਲਓ ਦਰਸ਼ਕਾਂ ਦਾ ਹਨਾ।
ਹਾਂ,
ਤੇ ਮੇਨ ਗੱਲ ਇਹਦਾ ਬਾਈ ਦਾ ਸੰਯੋਗ ਵੀ ਕਹਿ ਲਓ ਮੇਰੇ ਨਾਲ ਨਾਲ ਨਾਲ, ਚੱਲ ਬਾਈ ਨੇ ਆਪਣਾ ਚੈਨਲ ਵੀ ਉਹ ਨਾਲ ਨਾਲ ਇਹਨੂੰ ਵੀ ਜੇ ਕਹਾਂ ਜੇ ਜਿੰਨਾ ਕੁ ਮੈਨੂੰ ਸੰਯੋਗ ਹੈ ਤਾਂ ਉਹਨਾਂ ਕੁ ਆਪਸ ਚ ਦੋਵਾਂ ਨੂੰ ਇੱਕ ਦੂਜੇ ਦਾ ਸਾਥ ਹੀ ਰਿਹਾ। ਜੇ ਮੇਰੇ ਚੈਨਲ ਤੇ ਇਹਦਾ ਵੀ ਫੁੱਲ ਭੂਮਿਕਾ ਹੈ, ਜੇ ਇਹ ਕਿ ਆਪਸ 'ਚ ਇੱਕ ਦੂਜੇ ਦੇ ਪ੍ਰਮੁੱਖ ਉਹ ਅਸੀਂ।
ਉਹੀ ਉਹੀ ਗੱਲ ਆ ਸੱਜਣੋ ਵੀ ਜੇ ਮੈਂ ਗੱਲ ਕਰ ਲਾਂ ਨਾ ਸਾਡੇ ਏਰੀਏ 'ਚ, ਮੇਰਾ ਖਿਆਲ ਆ ਸੰਧੂ ਆਪਣੇ ਏਰੀਏ 'ਚ ਕੋਈ ਹੈਗਾ ਵੀ ਨਹੀਂ ਸੀ ਯਾਰ ਸੱਜਣਾ ਹਨਾ ਯੂਟਿਊਬਰ।
ਸਹਿਯੋਗ ਵਾਲੇ ਬੰਦੇ। ਹਾਂ, ਨਾ ਨਾ, ਹੈ ਨਹੀਂ ਦੀ, ਹੈ ਨਹੀਂ ਦੀ।
ਉਹੀ ਗੱਲ ਕਰ ਲਓ ਵੀ ਸਾਡੇ ਏਰੀਏ ਨੂੰ ਯਾਰ ਥੋੜਾ ਜਿਹਾ ਮੱਧਵਰਤੀ ਜਿਹਾ ਏਰੀਆ ਹਨਾ ਮੰਨਦੇ ਨੇ, ਪੰਜਾਬ 'ਚ ਥੋੜਾ ਜਿਹਾ ਪਛੜਿਆ ਜਿਹਾ ਮੰਨਦੇ ਨੇ, ਪਰ ਜਿਹੜੇ ਯਾਰ ਵਧੀਆ ਏਰੀਏ 'ਚ ਰਹਿੰਦੇ ਨੇ, ਚੰਗੇ ਏਰੀਏ 'ਚ ਰਹਿੰਦੇ ਨੇ, ਉਹ ਸੱਜਣ ਵੀ ਮੇਰਾ ਖਿਆਲ ਆ ਜਾਣਦੇ ਤਾਂ ਹੋਣਗੇ ਯਾਰ ਹਨਾ, ਚਾਹੇ ਲੁੱਕ ਲੁੱਕ ਕੇ ਦੇਖਦੇ ਹੋਣ, ਜਿਹੜੇ ਵੱਡੇ ਸਟਾਰ ਨੇ ਦੇਖਦੇ ਜ਼ਰੂਰ ਨੇ ਹਨਾ।
ਹੂੰ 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 ਹਾਂ, ਨਾ ਨਾ, ਦੇਖਦੇ ਜ਼ਰੂਰ, ਊਂ ਚਾਹੇ ਮੁੱਕਰੇ ਜਾਣ ਵੀ, ਹਾਂ, ਪਰ ਪਛਾਣ ਹਰੇਕ ਦੇ ਸਾਹਮਣੇ ਤਾਂ ਆਉਂਦੀ ਆ ਬੰਦਾ ਹਨਾ।
ਹਾਂ, ਦੇਖਦੇ ਜ਼ਰੂਰ ਨੇ ਵੀ ਅਸੀਂ ਜਾਣਦੇ ਨਹੀਂ।
ਪਰ ਜਦੋਂ ਉਹੀ ਗੱਲ ਆ, ਨਾਲ ਦੇ ਨਾਲ ਚੱਲੀ ਗਿਆ ਸਿਸਟਮ ਹੌਲੀ ਹੌਲੀ, ਚੱਲ ਅੱਜ ਇੱਥੇ ਅੱਜ ਇੱਥੇ, ਇੱਕ ਦਿਨ ਤਾਂ ਤਰਿਆ ਹੋਈ ਨਹੀਂ ਹੁੰਦਾ ਹਨਾ।
ਹਾਂ, ਇੱਕ ਦਿਨ 'ਚ ਤਾਂ ਗੱਲ ਬਣਦੀ ਵੀ ਨਹੀਂ।
ਹਾਂ ਹਾਂ, ਇੱਕ ਦਿਨ ਚ ਗੱਲ ਬਣਦੀ ਨਹੀਂ। ਮੇਨ ਗੱਲ ਆਪਾਂ ਜੇ ਇਹੀ ਬਾਈ ਬੁਲਾਏ ਨੇ ਅੱਜ, ਆਪਾਂ ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਆਪਾਂ ਹੁਣ ਨਹੀਂ ਸ਼ੁਰੂ ਕੀਤਾ, 10 ਕੁ ਸਾਲ ਪੁਰਾਣਾ ਵਪਾਰ ਦਾ ਕੰਮ ਆ, ਤੇ ਚੈਨਲ ਦਾ ਹੁਣੇ ਕੀਤਾ ਹਨਾ। ਚੈਨਲ ਦੇ ਕਰੇ ਨੂੰ 7-8 ਮਹੀਨੇ ਹੋਏ ਤੇਗੇ ਵਿੱਚ, ਹੁਣ ਚੱਲ ਦੁਬਾਰਾ ਫੇਰ।
ਲੈ ਝੋਟੀਆਂ ਸੰਧੂਆ ਕਹਿ ਦਿਖਾਵਾਂਗੇ ਅੱਜ ਫਿਰ?
ਹਾਂ, ਪੰਜ ਦਿਖਾਵਾਂਗੇ ਬਈ ਝੋਟੀਆਂ।
ਪੰਜ ਦਿਖਾਵਾਂਗੇ। ਲੈ ਤੂੰ ਤਾਂ ਜਾਣਕਾਰੀ ਹੁਣ ਜਮੀ ਜੈਨੂਅਨ ਦੇ ਦੀ ਫਿਰ, ਨਹੀਂ ਤੈਨੂੰ ਪਤਾ ਵੀ ਸੱਜਣ ਖੱਲ ਮੇਰੀ ਵੀ ਖਾਣਗੇ, ਤੇਰੀ ਤਾਂ ਖਾਣਗੇ ਖਾਣਗੇ।
ਹਾਂ ਹਾਂ, ਨਾ ਕਮੈਂਟਾਂ 'ਚ ਫਿਰ ਨਾਲ ਨਾਲ ਚੱਲੂ ਕੰਮ ਹਨਾ। ਹਾਂ, ਜ਼ਰੂਰੀ ਹੈ ਬਈ ਯਾਰ।
ਹਾਂ, ਕਿਹੜੇ ਬੰਨੇ ਸ਼ੁਰੂ ਕਰੀਏ?
ਹਾਂ, ਆਹ ਦੇਖ, ਆਹ ਝੋਟੀ ਆ ਪਹਿਲੇ ਨੰਬਰ ਤੇ, ਇੱਥੇ ਹੀ ਸ਼ੁਰੂ ਕਰ ਲਾ।
ਇੱਧਰ ਲੈ ਤਰਸੇ ਤੇ ਮਾਰਦੇ ਕੈਮਰਾ ਕੁਮਰਾ ਤਰਸ ਢਿੱਲੋਂ ਵੀ, ਇਹ ਵੀ ਸਾਡਾ ਨਾ ਸੱਜਣ ਕੈਮਰਾਮੈਨ ਹੈਗਾ ਵੀ ਸੋਸ਼ਲ ਮੀਡੀਆ ਦਾ ਸਟਾਰ ਹੈ, ਇਹੀ ਜੀ ਗੱਲ ਨਹੀਂ।
ਹਾਂ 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 ਹਾਂ, ਲੈ ਤੋੜ ਕੇ ਦਿਖਾ ਦੇ ਤਾਂ।
ਲੈ ਤੋਰ ਦੇ ਸੰਧੂ ਇੱਕ ਵਾਰੀ ਇਹਨੂੰ, ਬਾਕੀ ਤੈਨੂੰ ਤਾਂ ਪਤਾ ਹੀ ਆ ਹੁਣ ਕਿਹੜੀ ਦਿਸ਼ਾ 'ਚ ਕਿਵੇਂ ਤੋਰਨੀ ਆ, ਕਿਉਂਕਿ ਭੇਤੀ ਸੱਜਣਾ ਪੁਰਾਣਾ ਬੰਦਾ ਤੂੰ ਵੀ। ਲੈ ਸੱਜਣੋ ਝੋਟੀ ਨੂੰ ਦੇਖ ਲਿਓ, ਤੁਰਦੀ ਨੂੰ ਕਰ ਲਿਓ ਜੱਜਮੈਂਟ ਵੀ ਥਣ ਥੁਣ ਤਾਂ ਉਹੀ ਗੱਲ ਆ ਵੀ ਐ ਲੱਗਿਆ ਵੀ ਸਿਰਾ ਕੁਆਲਿਟੀ ਦਾ।
ਹਾਂ ਹਾਂ, ਜਿਹੜੀ ਕਦੇ ਇੰਗਲਿਸ਼ ਚ ਕਹਿੰਦੇ ਨੰਬਰ ਲੱਗਦੇ ਆ, ਜਮੀ ਸਿੱਧੇ ਆ ਸਾਰੇ। ਹਾਂ, ਉਹ ਗੱਲ।
ਬੱਚੇ ਜ਼ਰੂਰ ਲਾਏ ਨੇ ਸਾਰੀਆਂ ਝੋਟੀਆਂ ਨੂੰ ਸੱਜਣੋ, ਕਿਤੇ ਤੁਹਾਨੂੰ ਲੱਗੇ ਵੀ ਬਾਜ਼ਾਰ ਬਜੂਰ ਛੱਡ
ਹਾਂ ਹਾਂ, ਨਾ ਬੱਚੇ ਨਾਲ ਆਏ ਆ ਨਾ, ਜਿਵੇਂ ਉਹੀ ਗੱਲ ਆ, ਫਿਰ ਸੋਹਣਾ ਜਿਹਾ ਲੱਗਦਾ ਪਸ਼ੂ ਯਾਰ।
ਕਈ ਵਾਰੀ ਨਾ ਜਦੋਂ ਕੰਪੀਟੀਸ਼ਨ 'ਚ ਹੁੰਦਾ ਰਿੰਗ 'ਚ, ਮੇਰਾ ਖਿਆਲ ਆ ਬੱਚਾ ਸੰਧੂਆ ਉੱਥੇ ਵੀ ਲਾ ਦਿੰਦੇ ਨੇ।
ਹੂੰ ਹਾਂ ਹਾਂ, ਨਾ ਲਾਉਂਦੇ ਆ ਬਈ ਬੱਚਾ ਇਹ ਜਿਵੇਂ ਕਹਾਂ
ਅਗਲੇ ਬੰਨੇ ਵੀ ਦਿਖਾ ਦੇ ਲੇਵਾ। ਹਾਂ, ਬੱਚਾ ਉੱਥੇ ਵੀ ਲਾ ਦਿੰਦੇ ਨੇ।
ਤਿੰਨ ਤਿੰਨ ਆਪਣਾ ਅੱਜ ਤੀਜਾ ਦਿਨ ਹੈ ਬਈ ਇਹਨੂੰ ਸੂਈ ਨੂੰ, ਤੇ ਦੂਸਰਾ ਸੂਆ।
ਕਿਹੜਾ ਸੂਆ ਇਹਦਾ? ਦੂਜਾ ਸੂਆ, ਤੀਜਾ ਦਿਨ ਸੂਈ ਨੂੰ ਕਿੰਨੀ?
ਹਾਂ, ਸੂਏ ਆਪਾਂ ਉਹ ਕਹਾਂਗੇ, ਲੁਕਾਉਂਦੇ ਨਹੀਂ ਕੰਮ, ਜੇ ਤੀਜਾ ਹੋਊਗਾ ਤਾਂ ਤੀਜਾ ਕਹਾਂਗੇ। ਤੇ ਇਹਦੀ ਕੱਟੀ ਦਿਖਾ ਦੇ ਬਈ, ਕੱਟੀ ਮੈਨੂੰ ਸਪੈਸ਼ਲ ਮਾਲਕ ਨੇ ਕਿਹਾ ਵੀ ਜੇ ਕੋਈ ਸਾਹਮਣ ਵਾਲਾ ਬੰਦਾ ਹੋਏ, ਕੱਟੀ ਇਹਦੀ ਚੰਗੀ ਆ ਤੇ ਚੰਗੇ ਸੀਮਨ ਦੀ ਆ, ਬਰਾਟ ਬੁੱਲ ਦੀ ਕਹਿੰਦਾ ਸੀਗਾ, ਜਿਹਦੀ ਅੱਜ ਕੱਲ ਫੁੱਲ ਚਰਚਾ ਵੀ ਆ। ਦੇਖੋ, ਮੈਂ ਉਹਨੂੰ ਪੁੱਛਿਆ ਵੀ ਮੈਂ ਤੂੰ ਕਿਵੇਂ ਨੌਲੇਜ ਰੱਖਣ ਲੱਗ ਗਿਆ, ਉਹ ਬੰਦਾ ਆਪ ਖੁਦ ਡਾਕਟਰ ਹੈ ਬਾਈ, ਜਿਹੜੇ ਤੋਂ ਆਪਾਂ ਨੇ ਇਹ ਝੋਟੀ ਖਰੀਦੀ ਆ।
ਇੱਥੇ ਚਲੇ। ਅੱਛਾ, ਜਿਹੜੇ ਤੋਂ ਖਰੀਦੀ ਆ।
ਹਾਂ, ਜਿਹੜੇ ਤੋਂ ਇਹ ਝੋਟੀ ਖਰੀਦੀ।
ਬੋਲੀ ਕਿੰਨੀ ਕਾਈ ਥੱਲੇ ਹੁਣ?
ਹੁਣ 11 ਲੀਟਰ ਬੋਲਾ ਖਾਲੀ ਹੋਣ ਸਾਰਾ।
11।
ਉਹ ਕਹਿਣ ਵਾਲਾ ਨਹੀਂ ਦੇਖਾ, ਜਿਵੇਂ ਅਗਲਾ ਕਹਿ ਦਿੰਦਾ ਨਹੀਂ ਦਿੰਦੇ ਵੀ 10 11 ਲੀਟਰ ਕਿਵੇਂ ਕਰਦੀ।
ਤੈਨੂੰ ਤਾਂ ਜਮਾ ਸੱਚ ਹੀ ਦੱਸਣਾ ਪਊਗਾ ਫਿਰ, ਨਹੀਂ ਮੈਨੂੰ ਮੈਂ ਇਸ ਵਾਲੇ ਦੇ ਨਾਲ ਤੇਰੇ ਘਰੇ ਆਉਣਾ ਪਊ ਦੁਬਾਰੇ।
ਹਾਂ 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 ਹਾਂ, ਨਾ ਨਾ, ਦੱਸਾਂਗੇ। ਉਹ ਇਹ ਪਲੂਣ ਨੇ 14 ਕਿਲੋ ਦੁੱਧ ਦਿੱਤਾ ਤੇ ਐਤਕੀ ਉਮੀਦ ਹੈ ਜੇ ਬਾਹਲਾ ਨਹੀਂ ਆਪਾਂ ਉਹੀ 20 21 ਕਹੀਏ ਵੀ 17 18 ਲੀਟਰ ਇਹ ਆਰਾਮ ਨਾਲ ਦੂ, 17 16।
ਨਾ ਜਿਹੜੀ ਸੱਜਣੋਂ ਤੀਜੇ ਦਿਨ ਬੋਲੇ ਤੋਂ ਖਾਲੀ ਹੋ ਕੇ 11 ਕਿਲੋ ਤੋਂ ਉੱਠਦੀ ਆ ਯਾਰ, ਜਾਣਕਾਰ ਬੰਦੇ ਵੀ ਇਹ ਚੀਜ਼ ਦੀ ਜਾਣਕਾਰੀ ਰੱਖਦੇ ਨੇ ਵੀ 16 17 ਕਿਲੋ ਉਹਦੇ ਵਾਸਤੇ ਸੰਧੂਆ ਕੋਈ ਖਾਸ ਗੱਲ ਵੀ ਨਹੀਂ ਹਨਾ।
ਨਾ ਚਵਾਈ ਚਬੂਈ, ਬਾਕੀ ਮੇਨ ਗੱਲ ਯਾਰ ਉਹੀ ਕੋਸ਼ਿਸ਼ ਤਾਂ ਹਮੇਸ਼ਾ ਅੱਗੇ ਵੀ ਇਹੀ ਰਹੂਗੀ ਵੀ ਆਪਾਂ ਚੰਗਾ ਪਸ਼ੂ ਖਰੀਦ ਕੇ ਦਈਏ ਹਨਾ।
ਹਾਂ, ਰੇਟ ਇਹਦਾ ਫਿਰ ਹੁਣ?
ਰੇਟ ਆਪਾਂ ਇਹਦਾ ਜਮੀ ਜਾਇਜ਼ ਕਰਾਂਗੇ, ਜਿੰਨੇ ਤੂੰ ਕਹਿ ਦੇਂਗਾ ਉਨੇ ਲੈ ਲਾਂਗੇ।
ਪਰ ਮੈਂ ਤਾਂ ਕਹਿ ਦੂੰਗਾ 80,000 ਲੈ ਲਾ।
ਜਾਂ 80,000 ਲੈ ਲਾਂਗੇ, ਫਿਰ ਦੇ ਅਗਲੇ ਨੂੰ 7-8 ਮਹੀਨੇ ਲੇਟ ਦੇ ਦਾਂਗੇ।
ਅੱਛਾ, ਕਿੰਨੇ ਦੀ ਦੇ
ਹਾਂ, 280 ਦੀ ਵੀ ਦੇਵਾਂਗੇ। ਇਹ ਯਾਰ ਮੁੱਲ ਆਪਾਂ ਚਾਹੇ 2 ਕਰਾ ਲਾ, 160 ਕਰਾ ਲਾ, 70 ਕਰਾ ਲਾ, 1,40,000 ਚ ਵੀ ਮਾਣ ਤਾਣ ਕਰਾਂਗੇ।
ਕਿੰਨਾ ਕੁ
ਕਿੰਨਾ ਮਰਜ਼ੀ ਕਹਿ ਦੂ ਅਗਲਾ, ਕਰ ਦਾਂਗੇ ਯਾਰ ਆਪਾਂ, ਇਹੀ ਗੱਲ ਨਹੀਂ ਆਪਾਂ ਕੋਈ ਘਰੇਲੂ 5000 ਦਾ ਕਰ ਦਾਂਗੇ ਯਾਰ।
ਹੈ ਫੇਰ ਵੀ ਕਰ ਦਾਂਗੇ, 2000 ਦਾ ਮਾਨਤਾਨ ਕਰ ਦਾਂਗੇ। ਲੈ ਸੱਜਣਾ, ਮਾਣ ਹੀ ਕਰਿਆ ਸੱਜਣ ਨੇ ਆਪਣਾ ਘਰੇ ਆਂਦਾ।
ਹਾਂ ਹਾਂ
ਬਾਈ ਕਹਿੰਦਾ ਲੈ 140 ਚ 5 ਮਾਨਤਾਨ ਕਰ ਦਾਂਗੇ, 1,35,000 ਚ ਇਹ ਝੋਟੀ ਤੁਹਾਨੂੰ ਮਿਲੂਗੀ।
ਹਾਂ, 1,35,000 ਚ। ਬਾਕੀ ਇਹ ਵੀ ਚੈਲੰਜ ਆ ਮੇਰਾ ਵੀ ਇਦਾਂ ਦੀ ਝੋਟੀ ਕੋਈ 1,35,000 ਚ ਕਿੰਨੀਆਂ ਵੀਡੀਓ ਬਣਾਤੀਆਂ ਹੋਣੀਆਂ ਤੈਂ।
ਹਾਂਜੀ, ਬਹੁਤ ਬਣ ਗਈਆਂ।
ਹਾਂ, ਜਾਂ ਆਪਾਂ ਮੈਂ ਵੀ ਜਾਣਾ ਹਰੇਕ ਦੇ ਘਰੇ ਵੀਡੀਓ ਮੈਂ ਬਣਾਉਣਾ, ਪਰ ਅਗਲੇ ਨੂੰ ਕਹਿ ਨਹੀਂ ਸਕਦੇ ਜਾਂ ਕਹਿ ਦੇ ਵੀ ਇਦਾਂ ਦੀ ਝੋਟੀ ਕਿਸੇ ਵੀ ਕਿੰਨਾ ਕੁ ਤਕੜਾ ਬੰਦਾ ਕੋਈ ਵੀ ਕੰਮ, ਤੈਨੂੰ ਪਤਾ ਆਪਾਂ ਹਰੇਕ ਦੇ ਜਾਂਦੇ ਆ, ਕੋਈ ਦਿੰਦਾ ਜੇ ਤਾਂ ਕਹਿ ਦੇ।
ਠੀਕ ਹੈ ਗੱਲ। ਓਏ ਵਪਾਰੀਆਂ ਦਾ ਸਿਰ ਦਰਦ ਵੀ ਚੋਬਰ ਬਣੀ ਜਾਂਦਾ, ਰੇਟ ਘੱਟ ਚ ਪਤਾ ਨਹੀਂ ਲਿਆਉਂਦਾ ਕਿੱਧਰੋਂ ਕੱਢ ਕੇ ਆ।
ਹਾਂ ਹਾਂ
ਪਿੱਛੇ ਜਿਹਨੇ ਇੱਕ 20 ਦੀ ਵੇਚੀ ਦੀ, ਉਹਦੇ ਪਿੱਛੇ ਬਹੁਤ ਰੌਲਾ ਪਿਆ, ਉਹਦੇ ਪਿੱਛੇ ਵੀ ਬਹੁਤ ਰੌਲਾ ਪਿਆ।
ਹਾਂ, ਉਹਦੇ ਵੀ ਚਰਚੇ ਦੇਖ ਲੈ ਕਿੰਨੇ ਰਹੇ। ਫਿਰ ਜਿਹੜੀ ਮੈਂ ਝੋਟੀ 1,20,000 ਮੁੱਲ ਮੰਗਿਆ, ਮੈਨੂੰ ਉਹ ਕਿਹੜਾ ਵਪਾਰੀ ਆ ਜਿਹਦਾ ਫੋਨ ਨਹੀਂ ਆਇਆ?
ਜਿਹੜੇ ਸੱਜਣ ਦਾ ਫੋਨ ਆ। ਫਿਰ ਆ ਜਾ 2 ਨੰਬਰ ਵਾਲੀ ਤੇ।
ਹਾਂ, ਸਾਰੇ ਵਪਾਰੀਆਂ ਦੇ ਫੋਨ ਆਏ ਤੇ ਵੇਚਣ ਵਾਲੇ ਬੰਦੇ ਲੈ ਕੇ ਗਏ।
ਲੈ ਤਰਸਾਈ ਤੇ ਮਾਰ ਦੇ ਕੈਮਰਾ।
ਹਾਂ,
ਇਹ ਮੇਰਾ ਖਿਆਲ ਆ ਗੱਬਣ ਹੈ ਹਨਾ?
ਇਹ ਗੱਬਣਾ ਉਹ ਦੇਖਣ ਨੂੰ ਇਹ ਮੇਰਾ, ਮੈਂ ਉਹਨੂੰ ਜਦੋਂ ਖਰੀਦੀ ਸੀਗੀ ਉਹਨੂੰ ਵੀ ਮੈਂ ਕਿਹਾ ਮਾ ਬਈ ਮੈਨੂੰ ਇਹ ਤੀਜੇ ਸੂਏ ਲੱਗਦੀ ਆ।
ਅੱਛਾ, ਤੋਰ ਦੇ ਨਾਲ ਨਾਲ ਗੱਲਬਾਤ।
ਉਹ ਬੰਦਾ ਕਹਿੰਦਾ ਦੂਜੇ ਸੂਏ ਆ, ਤੂੰ ਚਾਹੇ ਤੀਜੇ ਮੰਨ ਲਓ, ਉਹ ਲੱਗਦੀ ਲੱਛਣ ਤੀਜੇ ਵਾਲੇ ਨੇ, ਬੰਦਾ ਕਹਿੰਦਾ ਦੂਜੇ ਆ।
ਅੱਛਾ, ਨਾ ਲੱਗਦੀ ਤੀਜੇ ਵਾਲੀ ਆ, ਆਪਣਾ ਤੈਨੂੰ ਪਤਾ ਰੋਜ਼ ਦਾ ਐਕਸਪੀਰੀਅੰਸ ਆ ਵੀ ਤੁਸੀਂ ਤੀਜਾ ਸੂਆ ਮੰਨ ਕੇ ਜਿਹੜੇ ਸੱਜਣ ਨੇ ਲੈਣੀ ਆ ਲੈ ਸਕਦਾ ਬਈ।
ਹਾਂ ਹਾਂ
ਲੇਵੇ ਦੇ ਨੇੜੇ ਲਾ ਦੀ ਕੈਮਰਾ। ਇਹ ਹੈਗੀ ਆ ਗੱਬਣ, ਤੀਜੇ ਸੂਏ ਸੂੰਦੀ ਆ ਤੇ ਕੁਛ ਦਿਨ ਕੱਢਦੀ ਆ, ਮੇਰਾ ਖਿਆਲ ਆ 5 ਤੋਂ 7 ਦਿਨ ਇਹ ਅਜੇ ਲੈ ਜੂਗੀ।
ਹਾਂ ਹਾਂ, ਬਾਡੀ ਬੂਡੀ ਦੇਖ ਲੈ ਫਿਰ, ਤੈਨੂੰ ਪਤਾ ਹੀ ਆ ਜਿਹੜੀ ਚੀਜ਼ ਹੈ ਹਨਾ। ਹਾਂ, ਬਾਹਲੀਆਂ ਗੱਲਾਂ ਕਹਿ, ਬਾਕੀ ਕਹਿਣ ਨਾਲ ਨਹੀਂ ਹੁੰਦਾ ਜਿਹੜਾ ਜਾਨਵਰ ਆਪ ਚਮਕੇ ਹਨਾ।
ਨਾ ਬਾਡੀ ਬੁੱਡੀ ਸੱਜਣੋਂ ਚੰਗੀ ਆ ਵੀ ਉੱਤੇ ਤੋਂ ਨਾ ਇਹਦੀ ਚੜਾਈ ਚੜੂਈ ਦੀ ਗੱਲ ਕਰ ਲਾਂ, ਸਟਰਕਚਰ ਦੀ ਗੱਲ ਕਰ ਲਾਂ, ਕੱਦ ਵੀ ਵਧੀਆ ਕੱਦ ਆ, ਕੋਈ ਬਾਹਲਾ ਛੋਟਾ ਨਹੀਂ।
ਹਾਂ,
ਤੇ ਉੱਤੇ ਤੋਂ ਯਾਰ ਚੜਾਈ ਚੜੂਈ ਵਾਲੀ ਆ, ਇੱਕ ਦਮਾਨ ਬੈੱਡ ਜਿੰਨੀ ਚੜਾਈ ਆ ਇਹਦੀ ਸੱਜਣੋਂ। ਜੇ ਆਪਾਂ ਗੱਲ ਕਰ ਲਈਏ ਵੀ ਇੱਕ ਦਮਾਨ ਬੈੱਡ ਦੀ ਚੜਾਈ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕੁ ਹੁੰਦੀ ਆ। ਲੈ ਸੰਧੂ, ਇਹਦਾ ਰੇਟ ਵੀ ਦੱਸ ਦੇ ਹੁਣ।
ਇਹ ਰੇਟ ਵੀ ਆਪਾਂ ਦੇਖ ਜਾਇਜ਼ ਭਾ ਜਾਇਜ਼ ਲੈਤੇ ਨੇ ਆਪਾਂ, ਇਹੀ ਗੱਲ ਨਹੀਂ।
ਓਏ ਮਾਰ ਨਾ ਦੇਈਂ ਓਏ, ਵਪਾਰੀ ਵਰਗ ਨੂੰ ਮਾਰ ਨਾ ਦੇਈਂ।
ਹਾਂ ਹਾਂ, ਪਤਾ ਕੀ ਗੱਲ ਹੁੰਦੀ ਹੈ, ਵਾਧਾ ਪਸ਼ੂ ਨੂੰ ਲੈਣ ਵੇਲੇ ਹੁੰਦਾ, ਵੇਚਣ ਵੇਲੇ ਨਹੀਂ ਹੁੰਦਾ ਹੈਗਾ।
ਅੱਛਾ,
ਵੇਚਣ ਵੇਲੇ ਤਾਂ ਕਿਰਸੀ ਹੁੰਦੀ ਹੈ, ਹਰੇਕ ਬੰਦਾ ਕੋਈ ਵੀ ਜਾਣਕਾਰ ਹੈ, ਪਸ਼ੂ ਲੈਣ ਵੇਲੇ ਥੋੜੀ ਜਿਹੀ ਕਿਰਸ ਕਰ ਲਓ, ਉਹੀ ਨਫਾ।
ਕਿੰਨੇ ਦੀ ਦੇ ਦਾਂਗੇ ਇਹ ਗੱਭਣ?
ਆਪਾਂ ਨੇ ਪਿੰਡਾਂ 'ਚ ਘੁੰਮ ਫਿਰ ਕੇ ਮੱਝਾਂ ਲੈਤੀਆਂ ਨੇ, ਐ ਨਹੀਂ ਹੈਗਾ ਭਕਾਈ ਕਰਕੇ।
ਕਰੀਆ ਪਕਾਈ ਖਾ ਗਈ।
ਹਾਂ, ਇਹ ਵੀ ਆਪਾਂ ਯਾਰ ਕਹਿਣ ਨੂੰ ਉਹੀ ਗੱਲ ਹੈ, ਜੇ ਹੋਰ ਬੰਦੇ ਦੇ ਹੁੰਦੀ 1.5 ਲੱਖ ਮੰਗਦਾ, ਤੇ ਆਪਾਂ ਇਹ ਕੁੱਲ 1,20,000 ਚ 15-16 ਲੀਟਰ ਦੀ ਗਾਰੰਟੀ ਦੇਵਾਂਗੇ।
ਅੱਛਾ, 1,20,000 ਚ ਦੇ ਦਾਂਗੇ, ਉਹਦੇ ਚੋਂ ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ।
ਹਾਂ, ਉਹ ਚੱਲ ਕੋਈ ਗੱਲ ਨਹੀਂ, ਉਹ ਮੈਂ ਉਹ ਪਰ ਪਤਾ ਕੀ ਗੱਲ ਆ, ਮੈਂ ਆਪ ਥੋੜਾ ਜਿਹਾ ਰੇਟ ਦੇ ਸਿਲਸਿਲੇ 'ਚ ਥੋੜਾ ਜਿਹਾ ਆਪ ਮੈਂ ਕਠੋਰ ਰਹਿਣਾ, ਤਾਂ ਕਰਕੇ ਮੈਂ ਰੇਟ ਪਹਿਲੀ ਤਾਂ ਕਰਕੇ ਕਰਦਾ ਮੈਨੂੰ।
ਓਏ ਆਪਾਂ ਨੂੰ ਖਚਾਈ ਜੀ ਕਰਨ ਦਾ ਹਿਸਾਬ ਆ ਰਿਹਾ, ਹਿਸਾਬ ਆ ਰਿਹਾ, ਹੋਰ ਵਪਾਰੀਆਂ ਨੂੰ ਵੀ ਖਿੱਚ ਲੈਂਦੇ ਜਾ ਕੇ।
ਹਾਂ ਹਾਂ ਹਾਂ, ਨਾ ਨਾ, ਉਹੀ ਗੱਲ ਹੈ, ਤਾਂ ਹੀ ਮੈਨੂੰ ਅਗਲਾ ਆਪਾਂ ਯਾਰ ਇਹ ਨਾ ਕਹਦੇ ਅਗਲਾ ਵੀ ਤੂੰ ਰੇਟ ਪਿੱਛੇ ਕਿੰਨਾ ਮੰਡੀਆਂ 'ਚ ਲੜਦਾ ਤੇ ਅੱਜ ਆਪਦੀ ਕੀ।
ਵੀ ਆਪਦੇ ਘਰੋਂ ਘਟਾਉਂਦਾ ਨਹੀਂ।
ਹਾਂ, ਉਹੀ ਚੱਕਰ ਹੈ।
ਜਮੀ ਫਿਕਸ ਕਿੰਨੇ ਦੀ ਹੋ ਜੂ, ਜਮੀ ਲੈਣ ਦੇਣ ਵਾਲੀ
ਕੋਈ ਗੱਲ ਨਹੀਂ, 1000 2000 ਹੋਰ ਵੀ ਛੋਟ ਕਰ ਦਾਂਗੇ ਯਾਰ। ਜਾਨਵਰ ਤੂੰ ਐਂ ਕਹਿ ਦੇ ਵੀ ਇੱਕ 20 ਦਾ ਕਿ 30 ਦਾ, ਤੂੰ ਆਪੇ ਦੱਸ।
ਨਾ। ਜਾਨਵਰ ਜਾਨਵਰ ਸੱਜਣੋ ਮਾੜਾ ਨਹੀਂ, ਬਾਕੀ ਤੁਹਾਨੂੰ ਪਤਾ ਮੈਂ ਵਡਿਆਈ ਕਰੂੰਗਾ, ਤੁਸੀਂ ਕੁਝ ਹੋਰ ਸਮਝੋਗੇ।
ਹਾਂ
ਬਾਕੀ ਜਿਹੜਾ ਸੱਜਣ ਯਾਰ ਨੇੜੇ ਆ ਕੇ ਜਾਨਵਰ ਨੂੰ ਦੇਖੂਗਾ, ਉਹਨੂੰ ਜਾਨਵਰ ਰੁਪਈਏ ਓਟਦੇ ਨੇ।
ਹਾਂ, ਜੇ 1,30,000 ਰੁਪਇਆ ਓਟ ਦਾ ਨਹੀਂ ਤਾਂ ਕਹਿ ਦੇ, ਲੈਣ ਨੂੰ ਆਪਾਂ ਇਹਦਾ ਇੱਕ 30 ਵੀ ਲੈ ਲਾਂਗੇ।
ਜਾਨਵਰ ਗੱਲ ਕਰ ਨਾ, ਓਟ ਵੀ ਆ ਸੱਜਣੋ, ਚੜਾਈ ਚੜੂਈ ਚੰਗੀ ਐ ਇਹਦੀ ਤੇ ਜਾਨ ਜੂਨ ਵੀ ਵਾਹਵਾ ਯਾਰ, ਉਹੀ ਗੱਲ ਕਰ ਲਈ ਹਾਥੀ ਦਾ ਬੱਚਾ।
ਹਾਂ ਹਾਂ, ਥਣ ਥੁਣ, ਹਾਂ ਹਾਂ ਹਾਂ, ਚੰਗੀ ਆ।
ਲੈ ਵੀ ਹੁਣ ਆ ਜਾ 3 ਨੰਬਰ ਵਾਲੀ ਤੇ ਤਰਸ ਢਿੱਲੋਂ, ਇਹਦੇ ਤੇ ਵੀ ਮਾਰ।
ਇਹ ਬਈ ਪਲੂਣ ਆ।
ਅੱਛਾ, ਇਹ ਪਹਿਲਣਾ।
ਹਾਂ, ਇਹ ਪਹਿਲਣਾ।
ਗੱਲ ਤਾਂ ਠੀਕ ਆ ਸੰਧੂ, ਜੰਗਲ ਦੇ ਇਲਾਕੇ 'ਚ ਮੈਸਾਂ ਹੈਗੀਆਂ ਤਾਂ ਚੰਗੀਆਂ ਨੇ ਇਸ ਏਰੀਏ ਦੇ ਵਿੱਚ ਬਾਈ, ਕਿਉਂਕਿ ਹਰਿਆਣੇ ਦੇ ਬਾਰਡਰ ਨਾਲ ਇਹ ਏਰੀਆ ਸੱਜਣੋਂ ਲੱਗ ਗਿਆ।
ਹਾਂ,
ਝੋਟੀਆਂ ਚੰਗੀਆਂ ਨੇ। ਇਹਦਾ ਹੈਗਾ ਪਹਿਲਾ ਸੂਆ ਤੇ ਲੰਬਾਈ ਲੰਬੂਈ ਚੰਗੀ ਆ
ਸਿੰਘ ਦਾ ਬਿਲਕੁਲ ਰਿੰਗ ਵਾਲਾ ਬਈ, ਜਮੀ ਛੋਟਾ।
ਤੇ ਥਣ ਥੁਣ ਵੀ ਸੱਜਣੋਂ ਐਨ ਚੰਗਾ ਲੱਗਿਆ।
ਇਹ ਝੋਟੀ ਉਹਦੇ ਨਾਲ ਮੈਚ ਖਾਂਦੀ ਆ ਜਿਹੜੀ ਆਪਾਂ ਇੱਕ 20 ਦੀ ਵੇਚੀ ਆ। ਦੇਖ ਥੋੜੀ ਉਹਦਾ ਲੇਵਾ ਥੋੜਾ ਜਿਹਾ ਇਹਦੇ ਨਾਲੋਂ ਜ਼ਿਆਦੇ ਸੀਗਾ, ਬਸ ਉਹ ਦੂਜਾ ਸੂਆ ਸੀ।
ਇੱਕ 20 ਵਾਲੀ ਨਾਲ ਦੀ ਆ। ਓਏ ਇਹਦਾ ਜੋਸ਼ ਵਾਲਾ ਲੇਵਾ
ਹਾਂ, ਇਹ ਅਗਲੇ ਸੂਏ ਚੰਗੀ ਬਣ ਜੂ।
ਆ, ਜੋਸ਼ ਵਾਲਾ ਲੇਵਾ ਸੱਜਣੋ। ਥਣ ਥੁਣ ਤਾਂ ਤੁਹਾਨੂੰ ਦੇਖਣ ਦੀ ਲੋੜ ਹੀ ਨਹੀਂ, ਕਿਉਂਕਿ ਬੰਦਾ ਆਪ ਬੜਾ ਕਾਰੀਗਰ ਆ, ਮਾੜੀ ਚੀਜ਼ ਛੇਤੀ ਲੈਂਦਾ ਨਹੀਂ।
ਹਾਂ ਹਾਂ, ਨਾ ਚਵਾਈ ਚਬੂਈ ਇਹਦੀ ਬਸ ਗੱਲ ਹੀ ਛੱਡ ਦੇ।
ਅੱਛਾ, ਐਂਡਾ ਕੰਮ।
ਹਾਂ, ਜਮੀ ਐਂਡ। ਤੇ ਇਹਦੇ ਪਿੱਛੇ ਵੀ ਕੱਟੀ ਆ ਗੁਰੀ।
ਅੱਛਾ, ਉਹ ਕੱਟੀ ਤੇ ਮਾਰ ਦਿਓ ਸੱਜਣਾ ਕੈਮਰਾ, ਪੈਰ ਜ਼ਰੂਰ ਚਿੱਟੇ ਆ ਗਏ।
ਹਾਂ, ਇਹਦੇ ਪਿੱਛੇ ਵੀ ਕੱਟੀ ਆ ਤੇ ਇਹਦਾ ਬੋਲਾ ਹੁਣ 10 ਕਿਲੋ ਆ।
ਦਿਨ ਕਾਇ ਹੋ ਗਏ ਸੂਈ ਨੂੰ?
ਦਿਨ ਇਹਨੂੰ ਬਈ ਕਹਿਣ ਨੂੰ ਚਾਹੇ 2 ਕਾਲ 3 ਕਾਲ, ਇਹਨੂੰ 5 ਦਿਨਾਂ ਤੋਂ ਉੱਪਰ ਹੋ ਗਏ, 6-7 ਦਿਨ ਮੰਨ।
ਅੱਛਾ, 10 ਕਿਲੋ ਬੋਲਾ।
10 ਕਿਲੋ ਦੇ ਥੱਲੇ ਬੋਲਾ ਤੇ ਚਵਾਈ ਚਬੂਈ ਇੱਥੇ।
ਲੇਵਾ ਉਹ ਜੋਸ਼ ਵਾਲਾ ਰੱਖਦੀ ਆ ਨਾ, ਲੇਵਾ ਨਹੀਂ ਸੱਜਣੋ ਜੇ ਮੈਂ ਕਹਦਾ ਵੀ ਬਾਹਲਾ ਖੁੱਲਾ ਰੱਖਦੇ, ਰੱਖਦੀ ਜੋਸ਼ ਵਾਲਾ, ਪਰ ਥਣ ਥੁਣ ਪਹਿਲਾਂ ਦੇ ਹਿਸਾਬ ਨਾਲ ਸਵਾ।
ਹਾਂ ਹਾਂ, ਉਹ ਥਾਣ ਥੁਣ ਚੰਗਾ। ਹਾਂ ਚੰਗਾ, ਤੇ ਪਿੱਛੇ ਪੁੱਛੇ ਦੀ ਖੜਮੀ ਹੈ ਵਧੀਆ, ਇਹੋ ਜੀ ਗੱਲ ਨਹੀਂ ਹੈਗੀ। ਸਾਰੇ ਪਾਸਿਓਂ ਜਿਵੇਂ ਕਹਾਂ ਜਿਵੇਂ ਨਵਾਂ ਡੰਗਰ ਹੈ। ਬਾਕੀ ਜਿਹੜਾ ਆਪਾਂ ਇਹਦਾ ਰੇਟ ਕਰਾਂਗੇ ਉਹ ਵੀ ਹੈਰਾਨ ਕਰੂ।
ਉਹ ਰੇਟ ਵੀ ਦੱਸ ਦੇ ਫਿਰ ਹੁਣ, ਤਾਰੀਫ ਵਾਲੀ ਕਰੀ ਜਾਂਦਾ ਵੀ ਨਾ ਬਾਹਲੇ ਮੰਗ ਲਈ।
ਹਾਂ, ਰੇਟ ਇਹਦਾ ਆਪਾਂ 1,05,000।
1,05,000 ਰੁਪਏ, ਉਹਦੇ ਚੋਂ ਮਾਨਤਾ ਨਾ।
ਹਾਂ ਬਸ ਕੁੱਲ। ਹਾਂ, ਉਹਦੇ ਚੋਂ ਵੀ ਦੇਖ ਤੂੰ ਆਪ ਹਿਸਾਬ ਲਾ ਲੈ ਵੀ ਇਹਦੇ ਚੋਂ ਵੀ ਮੰਗਣ ਨੂੰ ਜੇ 20 ਕਹਿ ਲੈ, ਰੇਟ ਪਹਿਲੀ ਡਰ ਕੇ ਕਰਦੇ ਆ, ਡਰਦੇ ਆ।
ਉਹ ਜੇਬ 'ਚ ਲੱਖ ਫਿਰਦਾ ਪਾਉਣ ਨੂੰ।
ਨਾ ਨਾ, ਲੱਖ ਵਾਲਾ ਕੋਈ ਗੱਲ ਨਹੀਂ। ਐ ਜੇ ਕੋਈ ਭਰਾ ਕਹੂਗਾ ਯਾਰ ਜੇ ਆਪਾਂ ਸਿਰੇ ਨਹੀਂ ਜਾਂਦੇ, ਪਰ ਕੱਲਾ ਉਹੀ ਗੱਲ ਨਹੀਂ ਹੈਗਾ।
ਠੀਕ ਹੈ ਗੱਲ। ਉਹ ਕੋਈ ਗੱਲ ਨਹੀਂ ਸੱਜਣ ਨੂੰ ਲੱਗਦਾ ਮੈਂ 500 ਨੂੰ ਮੈਂ ਛਡਾ ਦਾਂ ਵਿਚਾਰੇ ਬਾਈ, ਲੱਖ ਦੀ ਦੇ ਦੂਗਾ, ਕੋਈ ਇਹੀ ਜਿਹੀ ਗੱਲ ਨਹੀਂ, ਛੋਟ ਛੱਪਾ ਕਰ ਦੂਗਾ।
ਹਾਂ, ਪਿਆਰ ਕੱਲਾ ਆ, ਉਹੀ ਗੱਲ ਹੈ, ਜਿਹੜੀਆਂ ਚੀਜ਼ਾਂ ਆਪਾਂ ਨੂੰ ਪੈਸੇ ਨਾਲ ਨਹੀਂ ਕੋਈ ਖਰੀਦ ਸਕਦਾ ਨਾ, ਉਹ ਚੀਜ਼ਾਂ ਆਪਾਂ ਨੂੰ ਮੁਫਤ 'ਚ ਮਿਲੀਆਂ ਨੇ, ਹਨਾ।
ਹਾਂ, ਉਹ ਚੀਜ਼ਾਂ ਮੁਹੱਬਤ ਨਾਲ ਮਿਲ ਜਾਂਦੀਆਂ ਨੇ।
ਹਾਂ, ਮੁਫਤ 'ਚ ਮਿਲੀਆਂ ਨੇ ਉਹ ਚੀਜ਼ਾਂ। ਪੈਸਾ ਤਾਂ ਇੱਕ ਇਹਦਾ ਜੁੜਿਆ ਪੈਸਾ ਬਥੇਰਾ।
ਉਹ ਪੈਸਾ ਤਾਂ ਦੁਨੀਆ ਚੱਕੀ ਫਿਰਦੀ ਆ ਸੱਜਣਾ, ਸ਼ੌਹਰਤ ਆਪਾਂ ਨੇ ਦੇਖ ਲਈ ਵੀ ਸ਼ੌਹਰਤ ਚੀਜ਼ ਕੀ ਹੁੰਦੀ ਆ ਹਨਾ, ਉਹ ਨਜ਼ਾਰਾ ਜਿਹਾ ਲੈ ਕੇ ਦੇਖ ਲਿਆ।
ਹਾਂ ਹਾਂ ਹਾਂ, ਨਾ ਨਾ ਬਈ, ਜਦੋਂ ਉਹੀ ਗੱਲ ਆ, ਭੱਜ ਭੱਜ ਦੁਨੀਆ ਮਿਲਦੀ ਆ ਨਾ, ਉਹ ਬਸ ਫਿਰ ਕੋਈ ਬਿਆਨ ਨਹੀਂ ਕਰ ਸਕਦੇ ਉਹ ਅੰਦਰੋਂ ਵੀ ਕਿੰਨਾ ਕੁ ਚਾਅ ਹੁੰਦਾ ਅੰਦਰੋਂ। ਤੇ ਬਾਕੀ ਮੈਂ ਤਾਂ ਇਹੀ ਕਹੂੰਗਾ ਵੀ ਬਸ ਤੁਸੀਂ ਪੈਸਾ ਪੂਸਾ ਕੋਈ ਗੱਲ ਨਹੀਂ, ਬਸ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਮੇਨ ਗੱਲ ਹੋਰ ਵੀ ਕਹਿ ਦੇਣਾ ਵੀ ਪਸ਼ੂ ਨੇ ਬਈ, ਇਹੀ ਜੀ ਗੱਲ ਨਹੀਂ, ਕੋਸ਼ਿਸ਼ ਤਾਂ ਹਮੇਸ਼ਾ ਹੁੰਦੀ ਹੈ ਵੀ ਚੰਗੀ ਖਰੀਦੀਏ, ਹਨਾ।
ਹਾਂ, ਇਹਦਾ ਸਾਹ ਵਾਲੀ ਚੀਜ਼ ਹੈ, ਵਿੱਚ ਕੋਈ ਵੜ ਨਹੀਂ ਸਕਦਾ ਸੱਜਣਾ।
ਵਿੱਚ ਤਾਂ ਤੈਨੂੰ ਹਾਂ ਵਿੱਚ ਤਾਂ ਕੋਈ ਵੜਿਆ ਨਹੀਂ, ਵਾਧੇ ਘਾਟੇ ਜ਼ਿੰਦਗੀ ਦਾ ਹਿੱਸਾ ਨੇ, ਚੱਲਦੇ ਰਹਿੰਦੇ ਨੇ। ਜੇ ਕਦੇ ਕੋਈ ਤੁਹਾਡੇ ਛੋਟੇ ਭਾਈ ਤੋਂ ਉੱਚ ਨੀਚ ਹੁੰਦੀ ਆ ਤਾਂ ਕਹਿ ਕੇ ਸਮਝਾ ਦਿਓ ਹਨਾ।
ਓਏ ਐਂ ਤਾਂ ਹੋ ਜਾਂਦੀ ਆ ਮਾੜੀ ਮੋਟੀ।
ਹਾਂ ਹਾਂ, ਰਹਾਂਗੇ ਡਰ ਕੇ, ਰੱਬ ਤੋਂ ਡਰ ਕੇ ਤੇ ਦਰਸ਼ਕਾਂ ਤੋਂ ਡਰ ਕੇ।
ਲੈ ਸੱਜਣੋ, ਹੁਣ ਆ ਗਏ ਆਪਾਂ 4 ਨੰਬਰ ਵਾਲੀ, ਇਹ ਹੈਗੀ ਆ ਮੀਣੀ ਸੰਧੂ ਆ ਹੈ।
ਹਾਂ, ਇਹ ਮੀਣੀ, ਇਹ ਵੀ ਚਾਰ ਦੰਦ ਬਈ, ਇਹ ਵੀ ਮੂੰਹੋਂ ਚਾਰ ਦੰਦ ਤੇ ਪਲੂਣ ਤੇ ਰੰਗ ਬੰਨ ਦੇਖ ਲੈ ਜਿਵੇਂ ਨੀਲੀ ਚ ਹੈ ਨਾ।
ਅੱਛਾ, ਇਹ ਵੀ ਮੂੰਹੋਂ ਚਾਰ ਦੰਦ ਹੈ। ਉਹੀ ਗੱਲ ਆ ਸੱਜਣੋ ਵੀ ਰੰਗ ਜਿੱਥੋਂ ਬਲੈਕ ਹੈ ਨਾ, ਪੂਰੀ ਸ਼ਾਹ ਕਾਲੀ ਆਪਾਂ ਜਿਵੇਂ ਕਹਿ ਲਈਏ ਹਨਾ, ਇਹ ਪੈਂਦੀ ਆ ਨੀਲੀ ਰਾਵੀ ਚ।
ਹਾਂ ਹਾਂ, ਤੇ ਇਹਦਾ ਰੇਟ ਵੀ ਇਹ ਵੀ ਹੈਰਾਨ ਕਰਾਊ ਮੈਂ, ਅਰੇ ਰੇਟ ਤਾਂ ਮੈਂ ਹੈਰਾਨ ਕਰਾਊ, ਦੇਖ ਲਈ ਤੂੰ।
ਕਿਉਂ ਵਪਾਰੀਆਂ ਨੂੰ ਮਾਰੇਗਾ?
ਹਾਂ, ਵਪਾਰੀਆਂ ਦੇ ਫੋਨ ਬਹੁਤ ਆਏ ਦੇਖ ਲੈ ਹਨਾ ਉਹਦੇ ਵੀ।
ਵਪਾਰੀਆਂ ਦੇ ਤਾਂ ਹੁਣ ਮੈਨੂੰ ਆਉਣਗੇ ਵੀ ਹੁਣ ਤੁਸੀਂ ਦੋ ਹੋ ਗਏ, ਵੀ ਇਹਦਾ ਕੱਲੀ ਨਹੀਂ ਲੋਟ ਆਉਂਦਾ।
ਹੂੰ ਹੂੰ ਇਹਦਾ ਵੀ ਰੇਟ ਦੇਖੀ ਤੂੰ ਫਿਰ, ਉਹੀ ਗੱਲ ਆ। ਇਹ
ਲੈ ਸੱਜਣੋ, ਇਹਦੇ ਆਪਾਂ ਨਾ ਚੰਗਾ ਟੀਕਾ ਜੇ ਕੋਈ ਸੱਜਣ ਲਵਾ ਦੂਗਾ ਬਾਈ, ਇਹ ਡਬਲ ਸ਼ੇਡ ਆਈਟਮ ਆ, ਇਹ ਨੀਲੀ ਰਾਵੀ ਦਾ ਬੱਚਾ ਵੀ ਚੰਗਾ ਪਾ ਦੂਗੀ ਤੇ ਮੋਹਰਾ ਨਸਲ ਦਾ ਬੱਚਾ ਵੀ ਯਾਰ ਚੰਗਾ ਪਾ ਦੂਗੀ ਇਹ।
ਤੂੰ ਜਿਵੇਂ ਕਹਿਣਾ ਨਹੀਂ ਹੁੰਦਾ ਜੱਟ ਵਾਲੀ, ਤੂੰ ਜੱਟ ਦੇਖ ਲੈ ਇਹਦੇ ਹਨਾ।
ਆ ਉਹ ਗੱਲਬਾਤ ਆ, ਜੱਟ ਜੁੱਤਾ ਵਾਲਾ ਜਾਨਵਰ ਆ ਬਾਈ, ਚੰਗਾ ਜਾਨਵਰ ਆ, ਏਰੀਆ ਵੀ ਜੰਗਲ ਵਾਲਾ ਵੱਜਦਾ ਆਪਣਾ।
ਹਾਂ ਹਾਂ, ਨਾ ਥਣ ਦੇਖ ਲੈ ਇਹਦਾ, ਜੇ ਮੈਂ ਕਹਾਂ ਲਫਾਫਾ ਤਾਂ ਨਹੀਂ ਇਹਨੂੰ ਬਾਹਲਾ ਲੇਵੇ ਦਾ, ਪਰ ਜਿੰਨਾ ਹੈਗਾ ਹੈਗਾ ਜੋਸ਼ ਵਾਲਾ।
ਨਹੀਂ ਹੈਗਾ ਗੱਡ ਮਾ ਲੇਵਾ ਜਿੰਨਾ ਹੈਗਾ, ਥਣ ਥੁਣ ਤਾਂ ਐਂਡ ਨਹੀਂ ਬਈ ਜਮਾ ਸਾਰੇ।
ਹਾਂ, ਥਣ ਦੇਖ ਲੈ, ਤੇ ਇਹਦੇ ਥੱਲੇ ਹੁਣ 10 ਕਿਲੋ ਗੁਰੀ ਹਾਜ਼ਰ ਹੈ, 10 ਦਿਨਾਂ ਦੀ ਸੂਈ ਹੋਈ ਆ, ਕੱਟਾ ਮੰਗ ਰਿਹਾ ਇਹਦੇ ਥੱਲੇ, ਤੇ ਇਹਦੀ ਵੀ ਆਪਾਂ 12 ਕਿਲੋ ਦੀ ਗਾਰੰਟੀ ਦੇ ਦਾਂਗੇ।
ਕਿੰਨੇ ਦਿਨ ਦੀ ਸੂਈ ਆ? 10 ਦਿਨਾਂ ਦੀ। ਅੱਛਾ, ਰੇਟ 12 ਕਿਲੋ ਵਾਲੀ ਦਾ ਕੁੱਲ 85,000।
85,000 ਕੁੱਲ। ਹਾਂ
ਲੈ ਸੱਜਣੋ, ਅੱਜ ਤਾਂ ਆਫਰ ਹੀ ਲਾਤੀ ਓਏ,
ਹਾਂ, ਰੇਟ ਇਹਦਾ ਕੁੱਲ 85,000 ਆ।
ਆਫਰ ਹੀ ਲਾਤੀ 85,000 ਚ ਪਹਿਲਣ 4 ਦੰਦ 12 ਕਿਲੋ ਵਾਲੀ।
ਹੁਣ
ਮੇਰਾ ਖਿਆਲ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਲੱਖ ਤੋਂ ਬਾਹਰ ਦੀ ਚੱਲ ਰਿਹਾ।
ਹਾਂ, ਲੱਖ ਤੋਂ ਬਾਹਰ ਦਾ ਮੇਨ ਰੁੱਤ ਵਿਕਦੀ ਹੈ ਤੇਰੇ ਸਾਹਮਣੇ, ਫੇਰ ਵੀ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਨੂੰ ਭਾਅ ਚ।
ਰੁੱਤ ਪੂਰੀ ਭੈੜੀ ਆ,
ਹੁਣ ਤੁਸੀਂ ਆਪ ਦੇਖ ਲਓ, ਮੈਂ ਇਹ 85 ਦੀ ਦੇਊਂਗਾ, ਖਰਚੇ ਵੀ ਪਏ ਨੇ ਤੇ ਮੈਂ ਕੀ ਕਮਾਊਂ, ਕੀ ਕਮਾਊਂਗਾ ਇਹ ਚੋਂ?
ਦਲਾਲੀ ਫਲਾਲੀ ਵੀ ਪਈ ਆ। ਓਏ ਇੱਕ ਅੱਧਾ ਗਿਫਟ ਤਾਂ ਫਿਰ ਰੱਖਣਾ ਵੀ ਪੈਂਦਾ, ਸੱਜਣ ਪਿਆਰ ਵੀ ਕਰਦੇ ਨੇ।
ਹਾਂ, ਮੇਨ ਗੱਲ ਮੈਂ ਉਹਨਾਂ ਨੂੰ ਵੀ ਹੁਣ ਇਹੀ ਕਹਿਣਾ ਚਾਹੂੰਗਾ ਜਿਹੜੇ ਸਾਨੂੰ ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਬਈ ਵੀਡੀਓ ਦੇ ਜ਼ਰੀਏ ਰੇਟ ਖਰਾਬ ਕਰਤੇ।
ਹਾਂ
ਹੁਣ ਤੁਸੀਂ ਅੱਜ ਦੇਖ ਲਓ, ਮੇਰੇ ਘਰ ਤੋਂ ਵੀਡੀਓ ਹੈ ਇਹ, ਵੀ ਮੈਂ ਰੇਟ ਖਰਾਬ ਕਰੇ ਨੇ ਕਿ ਵਿਗਾੜੇ ਨੇ।
ਨਾ ਬਣਾਓ। ਹਾਂ,
ਰੇਟ ਖਰਾਬ ਕਰਨ ਦਾ ਮੁੱਖ ਕਾਰਨ ਤੁਸੀਂ ਆਪ ਹੋ। ਉਹ ਜਦੋਂ ਆਪਾਂ ਦੇਖ ਮੰਡੀ 'ਚ ਵੀਡੀਓ ਬਣਾਉਂਦੇ ਆ, ਜੇ ਉਹੀ ਗੱਲ ਹੈ ਲੱਖ ਦੀ ਵੇਚਦੇ ਆ ਤਾਂ ਤੂੰ ਕੈਮਰਾ ਔਨ ਕਰ ਲਈ, ਤੈਨੂੰ 2 ਲੱਖ ਮੁੱਲ ਕਰਨਗੇ ਉਹ।
ਉਹ ਗੱਲ ਸੱਜਣ ਵਿੱਚ ਦੇਖਦੇ ਵੀ ਨੇ ਤੇ ਬਾਲਿਆਂ ਨੂੰ ਪਤਾ ਵੀ ਹੈ, ਜਦੋਂ ਨੇੜੇ ਖੜੇ ਨੇ ਜਾਂ ਦੂਰੋਂ ਦੇਖ ਕੇ ਕਹਿੰਦੇ ਨੇ ਵੀ ਯਾਰ YouTube ਵਾਲਾ ਆ ਗਿਆ, ਲੈ ਵੀ ਰੇਟ ਇਹਦਾ ਹੁਣ ਲੱਖ ਦੀ ਦੇਣੀ ਆ, ਇਹਦਾ ਤੂੰ 2 ਕਰਦੀ ਵੀ ਕੀ ਪਤਾ ਵਿਕ ਜੇ।
ਹਾਂ ਹਾਂ, ਨਾ ਇੱਕ ਹੋਰ ਵੀ ਜਰੀਏ ਹੋਰ ਵੀ ਦੱਸ ਦਿੰਨਾ ਆ, ਸਾਨੂੰ ਅਗਲਾ 2000 ਦਿੰਦਾ, 4000 ਦਿੰਦਾ, ਤਾਂ ਅਗਲਾ ਬੁਲਾਉਂਦਾ ਏ, ਜੇ ਅਗਲੇ ਨੇ ਪੰਜ ਮਈਆਂ ਨੇ ਲੱਖ ਰੁਪਈਆ ਵੱਧ ਵੱਟਣ ਨੂੰ ਫਿਰਦਾ, ਤੈਨੂੰ ਆਪਾਂ ਨੂੰ 4-5000 ਰੁਪਈਆ ਦੇ ਕੇ।
ਸਹੀ ਗੱਲ ਹੈ।
ਹਾਂ, ਇਹ ਤੁਹਾਡੇ ਚ ਕਸੂਰਵਾਰ ਹੋ ਤੁਸੀਂ, ਤੁਸੀਂ ਰੇਟ ਓਨੇ ਕੁ ਕਰੋ ਜਿੰਨੇ ਕੁ ਚੱਲਦੇ ਹੋਣ।
ਜਿੰਨੀ ਕੁ ਚੱਲ ਨਾਲ ਜਿੰਨੇ ਕੁ ਦਾ ਯਾਰ ਜਾਨਵਰ ਵੇਚਣਾ ਨਾ, ਰੇਟ ਓਨੀ ਕਰ ਦਿਆ ਕਰੋ।
ਹਾਂ,
ਕੋਈ ਅਸੀਂ ਬਾਹਲੇ ਗੱਲ ਕਰ ਲਈਏ, ਕੋਈ ਫਰਿਸ਼ਤੇ ਨਹੀਂ ਹੈਗੇ ਵੀ ਅਸੀਂ ਲੱਖ ਵਾਲੀ 2 ਲੱਖ ਦੀ ਵੇਚ ਸਕਦੇ ਹਾਂ।
ਆਪਾਂ ਤਾਂ ਦਿਖਾ ਸਕਦੇ ਹਾਂ ਯਾਰ।
ਹਾਂ, ਸਾਡਾ ਕੰਮ ਆ ਲੋਕਾਂ ਅੱਗੇ,
ਹਾਂ, ਜਿਵੇਂ ਦਲਾਲ ਪਿੰਡ ਦਾ ਦਲਾਲ ਤੁਹਾਡੇ 10 ਗਾਹਕਾਂ ਨੂੰ ਦਿਖਾ ਦੂਗਾ, ਅਸੀਂ 10,000 ਬੰਦੇ ਨੂੰ ਦਿਖਾ ਦਾਂਗੇ।
ਹਾਂ ਸਾਡਾ ਕੰਮ ਤਾਂ ਲੋਕਾਂ ਅੱਗੇ ਪੇਸ਼ ਕਰਨਾ ਹੁੰਦਾ। ਉਹ ਵੀ ਮੂਰਖ ਨਹੀਂ ਬੈਠੇ ਯਾਰ ਅੱਜ ਕੱਲ ਦੇ ਟਾਈਮ 'ਚ, ਸਾਰੇ ਬੰਦੇ ਸਮਝਦਾਰ ਨੇ ਕਿਹੜਾ ਜਾਨਵਰ ਕਿੰਨੇ ਦਾ ਵਿਕਦਾ, ਕਿਹੜਾ ਕਿੰਨੇ ਦਾ ਵਿਕਦਾ, ਬਾਈ ਸਾਰਿਆਂ ਨੂੰ ਸਮਝ ਹੁੰਦੀ ਆ।
ਡਬਲ ਰੇਟ ਨਾ ਸਾਨੂੰ ਦੇਖ ਕੇ ਕਰਿਆ ਕਰੋ, ਉਹ ਚੀਜ਼ ਤੁਸੀਂ ਆਪ ਖਰਾਬ ਕਰਦੇ ਨੇ, ਕਿਉਂਕਿ ਉਹ 10,000 ਬੰਦਾ ਨਾ ਪਿੰਡਾਂ 'ਚ ਵੀਡੀਓ ਦੇਖ ਲੈਂਦਾ, ਅਗਲਾ ਕਹਿੰਦਾ ਯਾਰ ਉੱਥੇ ਤਾਂ ਇੰਨੇ ਰੇਟ ਮੰਗੀ ਜਾਂਦੇ ਨੇ, ਉੱਥੇ ਤਾਂ ਇੰਨੇ ਦਾ ਜਾਨਵਰ ਹੈ, ਕਿਉਂਕਿ ਤੁਸੀਂ ਉਹ ਰੇਟ ਸੱਜਣੋ ਆਪੇ ਖਰਾਬ ਕਰਦੇ ਨੇ। ਰੇਟ ਸਾਡੇ ਕੈਮਰੇ ਅੱਗੇ ਵੀ ਉਹੀ ਕਰਿਆ ਕਰੋ ਜਿਹੜਾ ਰੇਟ ਤੁਸੀਂ ਮੰਡੀ ਵੇਚਦੇ ਹੁੰਦੇ ਹੋ।
ਹਾਂ, ਮੰਡੀਆਂ 'ਚ, ਹਾਂ ਮੰਡੀਆਂ 'ਚ ਉਹੀ ਗੱਲ ਆ, ਮੈਨੂੰ ਬਹੁਤ ਫੋਨ ਆਉਂਦੇ ਆ ਬਾਈ, ਅਸੀਂ ਤੁਹਾਨੂੰ ਵੀਡੀਓ ਬਣਾਉਣੋਂ ਹਟਾ ਦਾਂਗੇ ਮੰਡੀਆਂ 'ਚੋਂ, ਅਸੀਂ ਐਂ ਕਰ ਦਾਂਗੇ ਬਾਈ, ਵੀਡੀਓ ਨਹੀਂ ਬਣਾਵਾਂਗੇ। ਫੇਰ ਪਹਿਲਾਂ ਕਿਹੜਾ ਅਸੀਂ ਵੀਡੀਓ ਦੇ ਸਿਰ ਤੇ ਹੀ ਖਾਂਦੇ ਤੇਗੇ, ਰੱਬ ਨੇ ਸੋ ਵਧੀਆ ਵੀਡੀਓ ਤਾਂ ਇੱਕ ਐਂ ਬਣਾ ਲੈਂਦੇ ਆ ਵੀ ਅਗਲੇ ਨੂੰ ਘਰੇ ਬੈਠਿਆਂ ਨੂੰ ਸਾਰਾ ਕੁਝ ਦਿਖ ਜਾਂਦਾ ਹਨਾ।
ਹਾਂ, ਉਹ ਬਾਕੀ ਜਿਹੜੇ ਸੱਜਣ ਬਾਹਰ ਗਏ ਹੋਏ ਨੇ ਯਾਰ, ਉਹਨਾਂ ਨੂੰ ਉੱਥੇ ਬੈਠਿਆਂ ਨੂੰ ਪੰਜਾਬ ਦੇਖ ਲੈਂਦੇ ਨੇ, ਜਿਹੜੇ ਡੰਗਰਾਂ ਦੇ ਸ਼ੌਕੀਨ ਨੇ ਸੱਜਣਾ ਹਨਾ, ਉਹਨਾਂ ਨੂੰ ਉੱਥੇ ਬੈਠਿਆਂ ਨੂੰ ਯਾਰ ਐ ਹੋ ਜਾਂਦਾ ਵੀ ਅਸੀਂ ਮੰਡੀ 'ਚ ਤੁਰੇ ਫਿਰਦੇ ਹਾਂ।
ਹਾਂ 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 ਹਾਂ, ਹੋਰ ਕਿਹੜਾ ਆਪਾਂ ਨੂੰ ਮੰਡੀ 'ਚ ਕੋਈ ਆਪਾਂ ਨੂੰ ਪੈਸੇ ਤਾਂ ਨਹੀਂ ਦਿੰਦਾ, ਅਸੀਂ ਖਰਚਾ ਕਰਕੇ 1000 2000 ਦਾ ਬਈ ਤੇਲ ਫੂਕ ਕੇ ਫੇਰ ਮੰਡੀ ਜਾਂਦੇ ਆ।
ਮੰਡੀ 'ਚ ਤਾਂ ਸਾਨੂੰ ਕੋਈ ਤੰਗੀ ਨਹੀਂ।
ਫਿਰ ਤੁਸੀਂ ਕਹਿੰਦੇ ਆ ਉੱਥੇ ਮੰਡੀਆਂ 'ਚ ਇਹ ਰੇਟ ਖਰਾਬ ਕਰਦੇ ਆ, ਐਂ ਕਰਦੇ, ਰੇਟ ਤੁਸੀਂ ਆਪ ਖੁਦ ਖਰਾਬ ਕਰਦੇ ਹੋ, ਇਹੀ ਗੱਲ ਨੀ।
ਲੈ ਹੁਣ ਤੁਹਾਨੂੰ ਲੱਗਿਆ ਦਿਖਾਉਣਾ ਸੀ ਲਾਸਟ ਵਾਲੀ ਝੋਟੀ,
ਹਾਂ ਹਾਂ, ਇਹ ਵੀ ਦੇਖੀ ਤੂੰ ਹੁਣ ਵੀ ਕੀ ਚੀਜ਼ ਆ ਤੇ ਕਿੰਨਾ ਦੁੱਧ ਹਾਜ਼ਰ ਆ। ਹੁਣ ਦੇਖੀ ਇਹਦਾ ਲੇਵਾ ਦੇਖ ਲੈ, ਇਹਦਾ ਸੂਆ ਬਈ ਦੂਜਾ ਤੇ 15 ਕਿਲੋ ਮੌਕੇ ਤੇ ਕੰਡੇ ਵਾਲਾ ਦੁੱਧ ਆ।
ਇਹਦਾ ਕਿਹੜਾ ਸੂਆ? ਲੈ ਸੱਜਣੋ, ਇਹਦਾ ਸੂਆ ਦੂਜਾ ਓਏ, 15 ਕਿਲੋ ਮੌਕੇ ਤੇ ਕੰਡੇ ਵਾਲਾ। ਆਹ ਭੈੜੀ ਰੁੱਤ 'ਚ ਤਾਂ ਟਾਮੀ ਟਾਮੀ ਮੈਂ ਐਸੀ ਮਿਲਦੀ ਆ 15 ਕਿਲੋ ਤਿਆਰ ਵਾਲੀ ਦੀ ਆਪਾਂ ਗੱਲ ਕਰ ਲਈਏ।
ਹਾਂ, ਬਸ ਇਹਦੀ ਘਾਟ ਇੱਕ ਹੈ ਵੀ ਇਹਦਾ ਬੱਚਾ ਨਹੀਂ ਹੈਗਾ।
ਬੱਚਾ ਇਹਦਾ ਤਾਂ ਝਾੜਤਾ ਗੱਡੀ ਸਾਹਮਣੇ ਵਾਲੀ ਹੈ,
ਹਾਂ, ਇਹਦਾ ਬੱਚਾ ਨਹੀਂ ਹੈਗਾ, ਇਹੀ ਘਾਟ ਆ। ਹੋਰ ਇਹਦੇ ਚੋਣ ਚ ਕਹਿ ਲੈ ਹੋਰ ਕੋਈ ਘਾਟ ਨਹੀਂ ਹੈਗੀ
ਓਏ ਹੋਰ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ ਜੇ ਆਪਾਂ ਗੱਲ ਕਰ ਲਈਏ।
ਨਾ, ਹੋਰ ਆਪਣੀ ਸਾਰੀ ਗਾਰੰਟੀ ਆ, ਪਹਾੜੇ ਤੇ ਠੰਡੀ ਮਿਲਦੀ ਆ।
ਅੱਛਾ,
ਬਸ ਘਾਟ ਇਹਦੇ ਇੱਕ ਮਾਰ ਗਈ ਵੀ ਇਹਦਾ ਬੱਚਾ ਮਰ ਗਿਆ। ਲਾਉਣ ਨੂੰ ਤਾਂ ਆਪਾਂ ਨੂੰ ਕੋਈ ਵੱਡੀ ਗੱਲ ਨਹੀਂ, ਬੱਚਾ ਵੀ ਲਿਆ ਕੇ ਖੜਾ ਦਾਂਗੇ,
ਉਹ ਫੇਰ ਗੜਬੜ ਹੋ ਜਾਂਦੀ ਆ
ਪਰ ਉਹ ਕੰਮ ਆਪਾਂ ਨੇ ਕਰਨਾ ਨਹੀਂ ਬਈ ਯਾਰ।
ਨਾ। ਲੇਵਾ ਲੂਵਾ ਦਾ ਸੱਜਣੋ ਆਇਆ ਨਾ ਪੂਰਾ, ਜਿਵੇਂ ਆਪਾਂ ਕਹਿ ਦਈਏ ਠੋਕਮਾ ਲੇਵਾ, ਤੇ ਹੈਗਾ ਵੀ ਚੰਗਾ, ਅਗਲੇ ਬੰਨੇ ਵੀ ਚੰਗਾ ਤੇ ਬੈਕ ਤੇ ਵੀ ਫੁੱਲ ਦਿਖਾਉਣੀ ਆ।
ਹਾਂ ਹਾਂ, ਲੈ ਇਹਨੂੰ ਖੜਾਉਣ ਨੂੰ ਦੇਖ ਕੋਈ ਸੂਈ ਨੂੰ ਇਹਨੂੰ 1 ਮਹੀਨਾ 17 ਦਿਨ ਹੋ ਗਏ ਅੱਜ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਨੇ? ਐਨ ਜੈਨੂਅਨ।
ਹਾਂ, ਕਿਉਂ ਜੇ ਮੈਂ ਕਹਾਂ ਵੀ ਇਹ ਤਾਂ 5 ਦਿਨਾਂ ਦੀ ਸੂਈ ਹੋਈ ਹੈ, ਇਹ ਜਾ ਕੇ ਤਾਰਾਂ ਦੇਣ ਲੱਗ ਜੇ ਬਈ।
ਹਾਂ, ਫਿਰ ਅੜ ਜਾਂਦਾ ਗੇਰ, ਗੇਰ ਅੜ ਜਾਂਦਾ ਫਿਰ।
ਹਾਂ ਹਾਂ, ਫਿਰ ਉਹੀ ਗੱਲ ਹੈ, ਉਹ ਚੀਜ਼ਾਂ ਤੋਂ ਡਰਦੇ ਆ, ਹਮੇਸ਼ਾ ਡਰਦੇ ਵੀ ਰਹਾਂਗੇ, ਪਰ ਡਰਨਾ ਵੀ ਜ਼ਰੂਰੀ ਹੈ ਬਈ ਯਾਰ।
ਅੱਛਾ, 1 ਮਹੀਨਾ 17 ਦਿਨ ਦੀ ਸੂਈ ਆ, ਮੇਰਾ ਖਿਆਲ ਇਹ ਹੈਗੀ ਵੀ ਆਪਣੇ ਘਰ ਦੀ ਆ।
ਘਰ ਦੀ
ਲੈ ਸੱਜਣੋ, ਇਹ ਝੋਟੀ ਬਾਈ ਦੇ ਘਰ ਦੀ ਆ, ਬਾਈ ਦੇ ਲਵੀ ਸੂਈ ਆ ਤੇ ਬਾਈ ਦੇ ਘਰੀ ਇਹਦਾ ਬੱਚਾ ਡੈਡ ਹੋ,
ਆ ਵੇਚਣ ਨੂੰ ਇਹਦਾ ਮੈਨੂੰ ਕੋਈ ਬਾਲਾ ਹੋ ਵੀ ਨਹੀਂ ਸਿਸਟਮ ਵੱਲ ਕਰ ਇਹ ਹੈ ਵੀ ਜਦੋਂ ਆਪਾਂ ਵਪਾਰ ਦਾ ਕੰਮ ਕਰਦੇ ਆ, ਰੱਖੀ ਕੀ ਤੈਨੂੰ ਪਤਾ ਫਿਰ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ ਹਨਾ,
ਫਿਰ ਰੱਖੀ ਨਹੀਂ ਜਾਂਦੀ। ਲਾਲਚ ਜਾ ਵੀ ਹੋ ਜਾਂਦਾ ਵੀ ਰਾਹ ਵੀ ਵੇਚਦੇ।
ਵੀ ਚੱਲ ਥੋੜਾ ਜਿਹਾ ਜਗ੍ਹਾ ਜੁਗਾ ਦਾ ਫਿਰ ਐ ਸਿਸਟਮ ਬਣਾ ਕੇ ਰੱਖਣਾ ਪੈਂਦਾ।
ਇਹਦੇ ਪੈਸੇ ਫਿਰ 15 ਕਿਲੋ ਵਾਲੀ
ਇਹ 1,10,000 ਦੀ ਦੇ ਦਾਂਗੇ।
1,10,000 ਦੀ, ਬੱਚਾ ਇਹਦਾ ਹੈ,
ਹਾਂ, ਬੱਚਾ ਇਹਦਾ ਹੈ ਨਹੀਂ, ਪਹਾੜੇ ਤੇ ਠੰਡੀ ਮਿਲਦੀ ਆ ਤੇ ਚੋਣ ਚਵਾਈ ਦੀ ਆਪਣੀ ਗਰੰਟੀ ਆ, ਦੋਨੇ ਡੰਗ ਪਹਾੜੇ ਤੇ, ਕੋਈ ਚੱਕਰ ਨਹੀਂ।
ਦੋਨੇ ਡੰਗ ਪਾਲੇ
ਬਾਕੀ ਤੈਨੂੰ ਪਤਾ 15 ਕਿਲੋ ਵਾਲੀ ਕਿੱਥੇ ਲੈ ਕੇ ਜਾਊ ਦੁੱਧ ਹਨਾ।
15 ਖਾਸਾ ਹੋ ਜਾਂਦਾ, ਉਹੀ ਔਖੀ ਜੀ ਹੋਣ ਲੱਗ ਜੀ ਜਦੋਂ ਘੰਟਾ ਉੱਤੋਂ ਦੀ ਲੰਘ ਗਿਆ 15 ਕਿਲੋ ਵਾਲੀ ਏ।
ਹਾਂ ਹਾਂ, ਤੈਨੂੰ ਲੇਵਾ ਹੁਣੇ ਦੱਸਦਾ ਦੇਖਾ ਵੀ ਕੀ ਚੀਜ਼ ਹੈ ਇਹ, ਅੱਗਿਓਂ ਪਤਲੀ ਪਿੱਛੋਂ ਚੌੜੀ ਤੇ ਖਾਣ ਕੁੱਖ ਦੇਖੀ ਦੇਖ, ਜਿਹੜਾ ਪਸ਼ੂ ਯਾਰ ਖਾਣ ਸੂਰਾ ਯਾਰ, ਇਹਨੂੰ ਖਾਣ ਨੂੰ ਉਹੀ ਗੱਲ ਹੈ ਕਿੰਨਾ ਮਰਜੀ ਤੇ ਮੈਂ ਤਾਂ 15 ਹੀ ਲੈਣਾ, ਤੁਸੀਂ ਵੱਧ ਵੀ ਲੈ ਸਕਦੇ ਹੋ ਜਿਹੜੇ ਹਿਸਾਬ ਨਾਲ ਇਹ ਖਾਂਦੀ ਆ।
ਉਹ ਇਹ ਚੀਜ਼ ਦੀ ਪਰਖ ਆਮਨਾ ਵਾਲੀ ਕਰਦਾ ਹੁੰਦਾ ਡੱਲੇ ਵਾਲਾ ਵੀ, ਇਹਦੀ ਕੁੱਖ ਇੱਥੋਂ ਸੱਜਣੋਂ ਚੈੱਕ ਕਰ, ਉਹ ਸੱਜਣ ਵੀ ਪੂਰੀਆਂ ਬਰੀਕੀਆਂ ਨਾਲ ਯਾਰ ਜਾਨਵਰ ਨੂੰ ਹਨਾ, ਅੱਖਾਂ ਨਾਲ ਹੀ ਮਾਪ ਲਾਉਂਦਾ ਜਾਨਵਰ ਨੂੰ ਵੀ।
ਹਾਂ ਹਾਂ ਹਾਂ, ਉਹ ਨੰਬਰ ਲਾਉਂਦਾ ਉਹ।
ਹਾਂ, ਉਹ ਨਸਲ ਦੇ ਨੰਬਰ ਲਾਉਂਦਾ।
ਹਾਂ, ਉਹ ਲਾਉਂਦਾ ਨੰਬਰ। ਹਾਂ, ਦੇਖ ਕੋਸ਼ਿਸ਼ ਤਾਂ ਰਹੀ ਆ ਗੁਰੀ ਵੀ ਚੰਗੇ ਹੀ ਪਸ਼ੂ ਖਰੀਦੇ, ਕਿਉਂ ਹੁਣ ਫੀਲਡ 'ਚ ਫਿਰਦੇ ਆ ਵੀ ਕਿਹੜਾ ਪਸ਼ੂ ਵਿਕਦਾ ਹੈ ਹਨਾ। ਬਾਕੀ ਰੱਬ ਤਾਂ ਹੈ ਨਹੀਂ ਬਾਈ।
ਹਾਂ ਲੈ ਸੱਜਣਾ, ਨੰਬਰ ਤੇਰਾ ਦੇ ਹੁਣ ਬੋਲ ਤੇ ਬਾਕੀ ਵੀਡੀਓ ਚ ਆਪਾਂ ਤੇ ਵੀ ਕੰਧ ਤੇ ਮਾਰ ਦੇ ਕੈਮਰਾ।
ਹਾਂ, ਨੰਬਰ ਆਪਣਾ ਦੇ ਕੰਧ ਤੇ ਮਾਰ, ਉਹਦਾ ਕਹਾਣਾ ਜਿਵੇਂ ਅਗਲਾ ਕਹਿੰਦਾ 99158 45600।
99 45600। ਵਪਾਰੀ ਆ ਪੱਕਾ ਜਮਾ, ਵਪਾਰੀਆਂ ਦਾ ਕੰਧਾਂ ਦੀ ਨੰਬਰ ਲਿਖਿਆ ਹੋਇਆ ਹੁੰਦਾ ਜਿਹੜੇ
ਹਾਂ ਹਾਂ ਹਾਂ, ਨੰਬਰ ਹੈ, ਉਹੀ ਗੱਲ ਹੈ, ਨੰਬਰ ਨਹੀਂ ਬਦਲਿਆ। ਕਹਿੰਦਾ ਜਿਵੇਂ ਪੁਰਾਣਾ ਨੰਬਰ ਹੈ, ਇਹੀ ਗੱਲ ਹੈ, ਇੱਕੋ ਨੰਬਰ ਆਪਣੇ ਲਵੇ, ਕੋਈ ਦੋ ਨੰਬਰ ਨਹੀਂ ਚੱਲਦੇ। ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਵੀ ਫੋਨ ਆਪਾਂ ਹਰੇਕ ਦਾ ਚੱਕੀਏ, ਜੇ ਨਹੀਂ, ਹਾਂ, ਜੇ ਨਹੀਂ ਚੱਕਿਆ ਜਾਂਦਾ ਤਾਂ ਦੁਬਾਰਾ ਫੋਨ ਲਾਉਣ ਦੀ ਕੋਸ਼ਿਸ਼ ਰਹਿੰਦੀ ਆ, ਪਰ ਕਈ ਵਾਰੀ ਬਸੋਂ ਬਾਹਰ ਹੋ ਜਾਂਦੀ ਹੈ ਗੱਲ ਨਾ।
ਆਈ ਵਾਲੇ ਜਾਂਦੇ ਨੇ ਕਈ ਵਾਰੀ। ਤੇ ਬਾਕੀ ਜੇ ਕੋਈ ਸੱਜਣ ਜੋੜਾ ਜੋੜਾ ਲੈ ਜਾਊਗਾ, ਹੋਰ ਵੀ ਕਰ ਦਾਂਗੇ ਹੈ।
ਉਹਨੂੰ ਪਹੁੰਚ ਕਰ ਦੂੰ ਯਾਰ, ਉਹਨੂੰ ਪਹੁੰਚ ਕਰ ਦੂੰ।
ਅੱਛਾ ਲੈ ਸੱਜਣੋ, ਜੇ ਕਿਸੇ ਸੱਜਣ ਨੇ ਬਾਈ ਕਹਿੰਦਾ ਜੋੜਾ ਲੈ ਜਾਣਾ ਨਾ, ਉਹਦਾ ਕਿਰਾਇਆ ਵੀ ਯਾਰ ਆਪਾਂ ਵਿੱਚੋਂ ਹੀ ਕਰ ਦਾਂਗੇ ਇਸੇ ਰੇਟ ਦੇ ਵਿੱਚ ਜੋੜਾ ਤੁਹਾਨੂੰ ਆਪਾਂ ਪਹੁੰਚ ਕਰ ਦਾਂਗੇ।
ਹਾਂ ਹਾਂ,
ਲੈ ਇੰਨੀ ਕੁ ਆਫਰ ਮੈਂ ਹੋਰ ਦਵਾ ਦੇਣਾ, ਤੁਹਾਨੂੰ ਪਤਾ ਮੈਂ ਉਹ ਵੀ ਖਿੱਚ ਕੇ ਨਹੀਂ ਰੱਖਦਾ ਹੁੰਦਾ ਕੰਮ।
ਕੋਈ ਚੱਕਰ ਨਹੀਂ ਯਾਰ, ਆਪਾਂ ਭਾਈਆਂ ਦੇ ਭਰਾ, ਆਪਾਂ ਉਹੀ ਗੱਲ ਹੈ, ਕੋਸ਼ਿਸ਼ ਹਮੇਸ਼ਾ ਰਹੂਗੀ ਵੀ ਬਾਹਲੇ ਪੈਸੇ ਨਾ ਕਮਾਈਏ। ਪੈਸੇ ਤਾਂ ਗੱਲ ਕਰ ਹਰੇਕ ਕਮਾਉਂਦਾ, ਭੁੱਖ ਹਰੇਕ ਨੂੰ ਆ, ਪੈਸੇ ਪੈਸਾ ਚੀਜ਼ ਐਸੀ ਹੈ ਹਨਾ।
ਹਾਂ,
ਪਰ ਫਿਰ ਵੀ ਨਾਲ ਨਾਲ ਮੇਰੀ ਉਹ ਵੀ ਮੇਰੇ ਹਮੇਸ਼ਾ ਨਿਗਾਹ ਚ ਕਹਿ ਲਓ ਚਾਹੇ ਦਿਲ ਚ ਕਹਿ ਲਓ, ਉਹ ਚੀਜ਼ ਹਮੇਸ਼ਾ ਰਹੂਗੀ ਵੀ ਆਪਾਂ ਨੂੰ ਕਿੰਨਾ ਦੁਨੀਆ ਆਪਣੇ ਤੇ ਮਾਣ ਕਰਦੀ ਆ, ਕਿੰਨੇ ਦੁਨੀਆ ਥੋੜੇ ਸਮੇਂ ਚ ਹਮੇਸ਼ਾ। ਚੈਨਲ ਤਾਂ ਬਹੁਤ ਨੇ, ਇਹੀ ਗੱਲ ਨਹੀਂ, ਮੈਸਾਂ ਤੁਹਾਨੂੰ ਹੋਰ ਵੀ ਬਹੁਤ ਦਿਖਾਉਂਦੇ ਨੇ।
ਅਣਗਿਣਤ ਨੇ
ਮੇਨ ਗੱਲ ਜਿਹੜਾ ਆਪਾਂ ਨੂੰ ਤੁਸੀਂ ਵਿੱਚ ਬਿਨਾਂ ਮੈਸਾਂ ਵਾਲੇ ਵੀ ਦੇਖਦੇ ਨੇ, ਇਹੀ ਜਿਹੀ ਗੱਲ ਨਹੀਂ।
ਨਾ ਨਾ ਬਹੁਤ ਜਿਹੜੇ ਸੱਜਣ ਲਵੇ ਯਾਰ ਕੱਟਾ ਵੱਛਾ ਵੀ ਨਹੀਂ ਕਰੇ, ਉਹ ਵੀ ਦੇਖਦੇ ਨੇ।
ਹਾਂ ਹਾਂ
ਕਈ ਬਜ਼ੁਰਗ ਮਿਲ ਜਾਂਦੇ ਨੇ, ਕਹਿੰਦੇ ਨੇ ਯਾਰ ਨੀਂਦ ਜੀ ਨਹੀਂ ਆਉਂਦੀ ਜੀ, ਹੱਥ ਨੇ ਨਾ ਲਾਈਏ ਤੁਹਾਡੀ ਵੀਡੀਓ ਅੱਧਾ ਘੰਟਾ ਹਨਾ।
ਹਾਂ ਹਾਂ ਹਾਂ, ਨਾ ਨਾ, ਇਹੀ ਖੱਟਿਆ ਬਈ ਹੁਣ ਤੱਕ। ਵਿੱਚ ਤਾਂ ਉਹੀ ਗੱਲ ਕਹਿਣ ਨੂੰ ਤਾਂ ਵੀ ਵਿੱਚ ਤਾਂ ਕੱਲੀਆਂ ਮੈਸਾਂ ਦੇਖਣ ਨੂੰ ਚੈਨਲ ਦੇਖਣ ਨੂੰ ਤੁਸੀਂ ਮਜਬੂਰ ਨੇ ਵੀ ਚੱਲ ਮੈਸ ਦੇਖ ਲਾਂਗੇ, ਵਿੱਚ ਕੱਲੇ ਆਪਾਂ ਨੂੰ ਪਿਆਰ ਸਦਕੀ ਦੇਖਣ ਨੂੰ ਦੇਖਦੇ।
ਓਏ ਆਪਾਂ ਨੂੰ ਐ ਹੁੰਦਾ ਵੀ ਥੋੜਾ ਜਿਹਾ ਫਿਰ ਇੰਟਰਟੇਨਮੈਂਟ ਵੀ ਸੱਜਣਾ ਦਾ ਹੋ ਜੇ, ਹੱਸਣਾ ਵੀ, ਕਿਉਂਕਿ ਅੱਜ ਦਾ ਯਾਰ ਸਟ੍ਰੈਸ ਦਾ ਯੁੱਗ ਆ, ਹੱਸਣਾ ਵੀ ਜ਼ਰੂਰੀ ਆ।
ਹਾਂ ਹਾਂ ਹਾਂ
ਮਾੜਾ ਮੋਟਾ ਹੱਸਣ ਖੇਡੀਆਂ ਵੀ ਹੋ ਜਾਂਦੇ ਨੇ ਸਾਡੀ ਵੀਡੀਓ 'ਚ।
ਹਾਂ ਹਾਂ
ਤੇ ਸਾਡੀ ਵੀਡੀਓ 'ਚ ਤੁਹਾਨੂੰ ਜਾਨਵਰ ਵੀ ਚੰਗਾ ਮਿਲੂ ਤੇ ਰੇਟ ਵੀ ਮੇਨ ਗੱਲ ਆ ਨਾ ਜਿਹੜਾ ਫਿਕਸ ਹੀ ਹੁੰਦੇ ਨੇ ਯਾਰ, ਤਕਰੀਬਨ ਰੇਟ ਆਪਾਂ ਖਿੱਚਵੀਂ ਕਰਾ ਦਿੰਦੇ ਆ, ਉਹ ਤੇ 1500 ਦਾ ਬੱਟੇ ਹੀ ਰਹਿ ਜਾਂਦਾ, ਉਹਦੇ 'ਚ ਨਾ ਕਿਸੇ ਵੀ ਸੱਜਣ ਦੀ ਬਾਹਲੀ ਖਿਚਾਈ ਕਰਿਆ ਕਰੋ
ਹਾਂ ਹਾਂ, ਨਾ ਨਾ ਠੀਕ ਹੈ। ਲੈ ਉਹਨੂੰ ਕੈਮਰਾ ਫੜਾ ਕੇ ਉਹਨੂੰ ਮੇਰੇ ਸਾਡੂ ਨੂੰ ਵਿੱਚ ਦਿਖਾ ਦੇ ਮਾੜਾ ਜਿਹਾ।
ਹੈਂ।
ਹਾਂ ਹਾਂ, ਉਹਨੂੰ ਫੜਾ ਦੇ, ਆ ਜਾ ਆ ਜਾ ਆ ਜਾ ਆ ਜਾ।
ਓਏ ਆ, ਓਏ ਆ ਜਾ। ਲੈ ਸੱਜਣੋ, ਅੱਜ ਨਾ ਆਪਾਂ ਤੁਹਾਨੂੰ ਆਪਣਾ ਕੈਮਰਾਮੈਨ ਦਿਖਾ ਦਿੰਦੇ ਆ ਬਾਈ।
ਹਾਂ ਆ ਜਾ, ਆ ਵੀ ਮੇਰਾ ਭਾਈ ਕਹਿ ਲੋ ਚਾਹੇ ਸਾਡੂ ਕਹਿ ਲੋ ਹਨਾ। ਹਾਂ, ਇਹ ਵੀ ਬਾਈ ਉਹ।
ਲੈ ਵੀ ਇਹ ਸੱਜਣ ਆਪਣਾ ਕੈਮਰਾਮੈਨ ਆ, ਇਹ ਬਾਈ ਦਾ ਪੇਜ ਚੱਲਦਾ, ਤਕਰੀਬਨ ਸਾਰੇ ਸੱਜਣ ਜਾਣਦੇ ਨੇ ਇੰਸਟਾਗ੍ਰਾਮ ਤੇ ਵੀ ਧਰਸ ਢਿੱਲੋਂ ਦੇ ਨਾਮ ਤੇ ਨਾ।
ਹਾਂ
ਇਹ ਵੀ ਕਰਦਾ ਪ੍ਰਮੋਸ਼ਨਾਂ, ਪਰ ਇਹ ਪ੍ਰਮੋਸ਼ਨਾਂ ਕਰਦਾ ਬਾਈ ਸ਼ੋਰੂਮਾਂ ਦੀਆਂ, ਜਿੰਮਾਂ ਦੀਆਂ, ਅਸੀਂ ਕਰਦੇ ਆਂ ਮੈਸਾਂ ਦੀਆਂ ਪ੍ਰਮੋਸ਼ਨਾਂ।
ਇਹ ਭਾਣਜੇ ਨੂੰ ਨਾਲ ਲੈ ਕੇ ਜਾਂਦਾ ਪ੍ਰਮੋਸ਼ਨ ਦੇ।
ਹਾਂ ਹਾਂ, ਭਾਣਜਾ ਨਾਲ ਹੁੰਦਾ ਜਦੋਂ ਲਾਉਂਦਾ ਪ੍ਰਮੋਸ਼ਨ।
ਹਾਂ, ਉਹ ਜ਼ਰੂਰੀ ਹੈ ਨਾ।
ਟੈਟੂ ਮੇਕਰਾਂ ਦੀ ਲਾ ਲਈਏ ਵੀ ਹਰੇਕ ਕਿਸੇ ਕਿਸਮ ਦੀ ਪ੍ਰਮੋਸ਼ਨ ਕਰਾਉਂਦਾ।
ਹਾਂ ਨਾ, ਸੋਸ਼ਲ ਮੀਡੀਆ ਨੇ ਇਹੋ ਜਿਹੀ ਗੱਲ ਨਹੀਂ, ਬਹੁਤ ਦੁਨੀਆ ਨੂੰ ਅੱਗੇ ਲੈ ਕੇ ਆਇਆ ਹਨਾ ਬਾਈ। ਹਾਂ, ਬਾਈ ਦਾ ਰੋਲ ਵੀ ਤੁਸੀਂ ਕੱਢ ਕੇ ਵੀ ਦੇਖ ਲਿਓ, ਰੋਲ ਵੀ ਵਾਲੇ ਤਕੜੇ ਆ, ਬਾਕੀ ਸਿਸਟਮ ਹੈ ਹਨਾ।
ਹਾਂ, ਵਧੀਆ ਮਾਲਕ ਆ, ਆਪਾਂ ਤਾਂ ਇਹੀ ਕਹਿੰਦੇ ਆ, ਸਰਬੱਤ ਦਾ ਭਲਾ ਮੰਗਦੇ ਆ ਬਾਈ ਹਰੇਕ ਨੂੰ, ਹਰੇਕ ਮਿਹਨਤ ਕਰਨ ਵਾਲੇ ਨੂੰ ਪ੍ਰਮਾਤਮਾ ਤਰੱਕੀ ਬਖਸ਼ੇ ਹਨਾ।
ਹਾਂ ਬਈ।
ਹਾਂ, ਕਿਸੇ ਵੀ ਫੀਲਡ 'ਚ ਬੰਦਾ ਮਿਹਨਤ ਕਰਦਾ ਯਾਰ, ਬੰਦਾ ਸੋਚਦਾ ਤਾਂ ਪਹਿਲਾਂ ਤਾਂ ਇਹੀ ਸੋਚਦਾ ਵੀ ਯਾਰ ਆਪਾਂ ਆਹ ਕਰ ਦਾਂਗੇ, ਆਹ ਕਰ ਦਾਂਗੇ ਹਨਾ।
ਹਾਂ।
ਸਹੀ ਗੱਲ ਹੈ।
ਹਾਂ, ਹਰੇਕ ਨੂੰ ਜਿੰਨਾ ਕੁ ਉਹਦੇ ਦਿਲ 'ਚ ਹੈਗਾ, ਮੈਂ ਤਾਂ ਕਹਿੰਦਾ ਵੀ ਉਸ ਮੁਕਾਮ ਤੇ ਬੰਦਾ ਇੱਕ ਨਾ ਦੇਰ ਸਵੇਰ ਪਹੁੰਚੇ।
ਹੂੰ।
ਉਹ ਪਹੁੰਚ ਹੀ ਜਾਂਦਾ ਬੰਦਾ, ਲੱਗਿਆ ਰਹੇ, ਲੱਗਿਆ ਰਹੇ ਬੰਦਾ ਪਹੁੰਚ ਹੀ ਜਾਂਦਾ ਸੱਜਣਾ।
ਹਾਂ ਹਾਂ, ਕਹਿੰਦੇ ਉਹੀ ਗੱਲ ਆ, ਆਪਾਂ ਨੇ ਕਿੱਥੇ ਕਿੱਥੇ ਸੋਚਿਆ ਸੀਗਾ ਵੀ ਐ ਹੋ ਜੂ, ਐ ਹੋ ਜੂ।
ਅਸੀਂ ਤਾਂ ਸੱਜਣੋ ਟੈਂਪੂਆਂ ਤੇ ਚੜ੍ਹ ਕੇ ਵੀ ਮੰਡੀਆਂ ਤੇ ਗਿਆ, ਟੈਂਪੂਆਂ ਦੇ ਉੱਤੇ ਬਹਿ ਕੇ ਵੀ ਲੋਆਂ 'ਚ ਆਇਆ, ਪਰ ਸਾਨੂੰ ਯਕੀਨ ਸੀ ਵੀ ਜੇ ਲੱਗੇ ਰਹੇ ਇੱਕ ਨਾ ਇੱਕ ਦਿਨ ਮਾੜਾ ਮੋਟਾ ਨਾਂ ਕਰ ਜਾਂਗੇ।
ਹਾਂ ਹਾਂ
ਬਾਹਲਾ ਤਾਂ ਕਹਿ ਨਹੀਂ ਸਕਦੇ ਵੀ ਅਸੀਂ ਸਲਮਾਨ ਖਾਨ ਬਣ ਗਏ, ਪਰ ਇੰਨਾ ਕੁ ਵੀ ਏਰੀਏ 'ਚ ਚਲੋ ਪੰਜ ਸੱਤ ਪਿੰਡਾਂ ਦੇ ਲੋਕ ਲੱਗ ਜਾਣਨਾ, ਤੇ ਪਿਆਰ ਵੀ ਯਾਰ ਸੱਜਣ ਬਖਸ਼ਦੇ ਨੇ ਜਦੋਂ ਬਾਹਰ ਕਿਤੇ ਮਿਲਦੇ ਨੇ ਨਾ, ਭੱਜ ਕੇ ਮਿਲਦੇ ਨੇ ਜਿਹੜੇ ਏਰੀਏ 'ਚ ਜਾਂਦੇ ਆ।
ਹਾਂ, ਨਾ ਨਾ, ਵਧੀਆ ਗੱਲ ਆ। ਮੇਨ ਗੱਲ ਉਹੀ ਗੱਲ ਆ ਵਿੱਚ ਜਿਵੇਂ ਕਹਾ, ਜਿਵੇਂ ਮੇਰੀ ਫੀਲਡ ਦਾ ਸੀ ਗੁਰੀ, ਇੱਕੋ ਇੱਕੋ ਟੀਕਾ ਆਪਣਾ ਸਾਡਾ ਕੰਮ। ਜੇ ਮੈਂ ਉਹੀ ਗੱਲ ਆ, ਮੈਂ ਜੈਲਸੀ ਕਰਦਾ ਵੀ ਇਹ ਮੇਰਾ ਕੰਮ ਆ, ਮੇਰਾ ਕੰਮ ਪਤਾ ਨਹੀਂ ਇਹ ਲੈ ਜੂ ਜਾਂ ਇਹ ਲੈ ਜੂ, ਆਪਣਾ ਮੁਕੱਦਰ ਹਰੇਕ ਖਾਂਦਾ ਹਨਾ ਬਾਈ।
ਹਾਂ ਬਈ ਇਹ
ਤੇ ਬਾਕੀ ਸਾਡਾ ਇਕੱਠਿਆਂ ਦਾ ਸਮਾਂ ਚੰਗਾ ਲੰਘਿਆ।
ਹਾਂ,
ਉਹ ਬਾਕੀ ਯੂਟਿਊਬਰ ਥੋੜੇ ਜਿਹੇ ਖਾਂਦੇ ਨੇ ਮਰੋੜੀ ਦੇ, ਇੱਕ ਇੱਕ ਦੂਜੇ ਨੂੰ ਖਾ ਜਾਂਦੇ ਨੇ ਕਈ ਵਾਰੀ।
ਹੋਰ ਦਾ ਨਹੀਂ ਲੰਘਦਾ। ਹਾਂ ਹਾਂ ਹਾਂ, ਇੱਕ ਦੂਜੇ ਨਾਲ ਕਦੇ ਵੀ ਕਿਸੇ ਵੀ ਫੀਲਡ 'ਚ ਤੁਸੀਂ ਖਾਰ ਨਾ ਕਰਿਆ ਕਰੋ, ਉਹਦਾ ਮੁਕੱਦਰ ਉਹਨੇ ਆ, ਉਹਦਾ ਉਹਦੇ ਆ।
ਹਾਂ।
ਜੇ ਤੁਹਾਡੇ 'ਚ ਦਮ ਹੈ ਤਾਂ ਤੁਸੀਂ ਆਪਦੇ ਦਮ ਤੇ ਅੱਗੇ ਆਓਗੇ, ਕਿਸੇ ਦੇ ਕਹਿਣ ਨਾਲ ਨਾ ਕੋਈ ਸਬਸਕ੍ਰਾਈਬ ਕਰੇ ਨਾ ਕੁਝ।
ਯਾਰ ਆਪਾਂ ਤਾਂ ਇੱਕ ਗੱਲ ਜਾਣਦੇ ਆ, ਲੈ ਮੈਂ ਪਾ ਦੂੰਗਾ ਪੋਸਟ, ਮੇਰੇ ਕਹੇ ਤੋਂ ਸਬਸਕ੍ਰਾਈਬ ਕਰ ਲਓ, ਇੱਕ ਦੋ ਹੋਣਗੇ, ਤੀਜਾ ਨਹੀਂ ਹੁੰਦਾ।
ਹੂੰ
ਜੇ ਬਾਹਲੇ ਸੱਜਣ ਇੱਕ ਕਈ ਸੱਜਣ ਕਰਦੇ ਨੇ ਯਾਰ, ਮੈਂ ਆ ਭੇਜਦੇ ਆ ਮੈਸੇਜ ਵੀ ਬਾਈ ਯਾਰ ਸਾਡੀ ਸਟੋਰੀ ਪਾ ਦਿਓ। ਉਹ ਸਟੋਰੀ ਪਾਉਣ ਨਾਲ ਕੁਝ ਨਹੀਂ ਹੁੰਦਾ। ਮੈਂ ਇੱਕ ਸੱਜਣ ਨੂੰ ਆਖਿਆ ਵੀ ਤੀ ਵੀ ਰੈਗੂਲਰ ਮੰਡੀਆਂ ਤੇ ਜਾਇਆ ਕਰ, ਕਿਉਂਕਿ ਅਸੀਂ ਵੀ ਮੰਡੀਆਂ ਤੇ ਜਾ ਜਾ ਕੇ ਚੈਨਲ ਚਲਾਇਆ। ਰੈਗੂਲਰ ਯਾਰ ਮਿਹਨਤ ਕਰਦੇ ਰਹੋ, ਚੈਨਲ ਚੱਲ ਪਊਗਾ। ਕਿਸੇ ਦੇ ਆਖੇ ਤੋਂ ਕੋਈ ਨਹੀਂ ਬਾਈ ਜੁੜਦਾ ਚੈਨਲ ਨਾਲ, ਹਨਾ। ਜੇ ਆਪਾਂ ਗੱਲ ਕਰ ਲਈਏ ਵੀ ਕਿਸੇ ਦੇ ਕਹੇ ਤੋਂ ਕੋਈ ਜੋੜ ਦੂਗਾ ਜਾਂ ਤੋੜ ਦੂਗਾ।
ਹੂੰ ਹੂੰ
ਬਾਕੀ ਲੋਪੋ ਵਾਲਾ ਕਹਿੰਦਾ ਹੁੰਦਾ ਇੱਕ ਗੱਲ ਉਹ ਜ਼ਰੂਰ ਯਾਦ ਰੱਖਿਓ, ਕਹਿੰਦਾ ਜਦੋਂ ਬੰਦਾ ਨੀਵਾਂ ਹੋ ਕੇ ਚੱਲ ਰਿਹਾ ਸਮਝ ਲਓ ਉਹ ਚੜ੍ਹਾਈ ਕਰ ਰਿਹਾ, ਜਦੋਂ ਕਹਿੰਦਾ ਉਹ ਆਕੜ ਕੇ ਤੁਰਦਾ ਇਹਨਾਂ ਨੂੰ ਐ ਸਮਝ ਲਓ, ਕਹਿੰਦਾ ਜਦੋਂ ਆਪਾਂ ਚੜ੍ਹਾਈ ਚੋਂ ਉਤਰਦੇ ਆ ਆਪਾਂ ਨੂੰ ਸਿੱਧੇ ਹੋ ਕੇ ਉਤਰਨਾ ਪੈਂਦਾ, ਜਦੋਂ ਚੜ੍ਹਦੇ ਆ ਉਦੋਂ ਨੀਵੇਂ ਹੋ ਕੇ ਚੜ੍ਹਨਾ ਪੈਂਦਾ।
ਹੂੰ। ਬਾਕੀ ਇੱਕ ਹੋਰ ਵੀ ਗੱਲ ਉਹਦੀ ਯਾਦ ਆ ਗਈ ਮੇਰੇ, ਉਹ ਕਹਿੰਦਾ ਜਦੋਂ ਤੁਹਾਡੇ ਤੇ ਕੋਈ ਐ ਖਾਰਜੀ ਮੰਨਣ ਲੱਗ ਜੇ, ਉਹਨੂੰ ਤਾਂ ਤੁਸੀਂ ਸਮਝ ਲਓ ਵੀ ਉਹ ਤਾਂ ਪਿੱਛੇ ਹੀ ਆ ਆਪਣੇ ਤੋਂ।
ਹਾਂ ਵੀ ਉਹਦੇ ਨਾਲ ਤਾਂ ਹੁਣ ਆਪਣਾ ਕੰਮ ਥੋੜਾ ਥੋੜਾ ਅੱਗੇ ਹੁੰਦਾ ਜਾਂਦਾ,
ਹਾਂ, ਉਹਦੇ ਨੂੰ ਤਾਂ ਆਪਣਾ ਕੰਮ ਲੈਵਲ ਤੇ ਆ, ਉਹਦਾ ਉਹਨੂੰ ਤਾਂ ਛੱਡੇ ਦਿਓ ਬਸ।
ਵੀ ਉਹਦੇ ਨਾਲ ਸਿਸਟਮ ਚੱਲਦਾ ਜਾਂਦਾ।
ਹਾਂ,
ਤੇ ਬਾਕੀ ਸੱਜਣੋ ਵੀਡੀਓ ਹੋ ਜੂਗੀ ਲੰਬੀ, ਤੇ ਅੱਜ ਆਪਾਂ ਸੰਧੂ ਡੈਰੀ ਫਾਰਮੇ ਲਾ ਲਓ ਵੀ ਇਹ ਸੱਜਣ ਦੇ ਘਰੋਂ ਵੀਡੀਓ ਬਣਾਈ ਆ, ਤੇ ਆਉਣ ਵਾਲੇ ਟਾਈਮ 'ਚ ਵੀ ਬਾਈ ਦਾ ਵਪਾਰ ਦਾ ਵਧੀਆ ਲੈਵਲ ਤੇ ਕੰਮ ਹੋਊਗਾ, ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਤੇ ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ, ਤੇ ਬਾਕੀ ਬਾਈ ਨਾਲ ਕਰੋ ਗੱਲਬਾਤ।
ਦੱਸੋ ਜੀ ਕੁਛ।
ਬਸ ਐਂ ਆ ਬਈ, ਪ੍ਰਮੋਸ਼ਨ ਦਾ ਵੀ ਆਪਦੀ ਮਿਹਨਤ ਆ ਨਾ। ਜਿਵੇਂ ਹੁਣ ਬਈ ਮੈਂ YouTube ਦਾ ਚੈਨਲ ਬਣਾਇਆ ਸੀਗਾ, ਮੈਂ ਆਪਦੇ YouTube ਦੇ ਮਤਲਬ ਫੁੱਲ ਪ੍ਰਮੋਸ਼ਨ ਕਰੀ Instagram ਤੇ, ਕਿਸੇ ਨੇ ਨਹੀਂ ਆਇਆ ਉਹ ਕਰਿਆ ਹੈਗਾ।
ਹਾਂਜੀ ਹਾਂਜੀ, ਠੀਕ, ਹਾਂਜੀ ਹਾਂਜੀ, ਹਾਂ,
ਜਦੋਂ ਮੈਂ YouTube ਤੇ ਲੱਗਿਆ ਉਹ ਤੇ ਹੁਣ ਆਪੀ 7-8 ਹਜ਼ਾਰ ਉਹ ਤੇ ਚੱਲ ਪਿਆ ਕੰਮ।
ਵੀ ਲੱਗਣਾ ਪੈਂਦਾ ਯਾਰ, ਕੰਮ
ਹੋ ਜਾਂਦਾ ਵਾ।
ਹਾਂ, ਜਿਹੜੀ ਚੀਜ਼ ਤੋਂ ਵਾਇਰਲ ਹੋਊ ਉਹ ਤੇ ਬੰਦੇ ਆਉਣਗੇ, ਕਿਸੇ ਦੇ
ਕਰਨਾ ਪੈਂਦਾ,
ਹਾਂ, ਆਉਂਦੇ ਨਹੀਂ
ਕਹਿਣ ਨਾਲ ਆਉਂਦੇ ਨਹੀਂ ਹੈਗੇ।
ਕਿਸੇ ਦੇ ਕਹਿਣ ਨਾਲ ਨਹੀਂ,
ਹੈਗੇ।
ਹਾਂ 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 ਹਾਂ, ਇੰਸਟਾ ਤੇ ਮੌਜ ਤੇ ਹੋ ਗਿਆ, ਮੌਜ ਤੇ ਵਧੀਆ ਫੋਲੋ।
ਹਾਂ, ਜਿਵੇਂ ਤੇਰਾ ਇੰਸਟਾਗ੍ਰਾਮ ਤੇ ਲਾ ਲੈ, ਹੋਰ ਕਿੰਨੀਆਂ ਐਪਾਂ ਤੇ ਹੈ, ਉਹਨਾਂ ਦੇ ਤੇਰਾ ਕੰਮ ਮੌਜ ਤੇ ਉਹ ਤੇ ਤੇਰਾ ਕੰਮ ਕਿੰਨਾ ਤਕੜਾ ਸੀ। ਜੇ ਤੂੰ ਕਹੇ ਵੀ ਮੈਂ ਉਹ ਬੰਦਿਆਂ ਨੂੰ ਕਰਾ ਕੇ YouTube ਤੇ ਕਰਾ ਲੂੰ, ਇਹ ਨਹੀਂ ਹੁੰਦਾ।
ਹਾਂ ਹਾਂ ਹਾਂ, ਐ ਨਹੀਂ ਹੁੰਦਾ ਹੈਗਾ ਉਹ ਪਰ।
ਐ ਨਹੀਂ ਹੁੰਦਾ।
ਹੁਣ ਚੱਲ ਮੇਰੀ ਲਾ ਲਓ, ਮੇਰਾ ਹੁਣ 42,000 ਸਬਸਕ੍ਰਾਈਬਰ ਪਲੱਸ ਹੋ ਗਿਆ YouTube ਤੇ।
ਹੂੰ।
ਜੇ ਮੈਂ ਕਹਾਂ ਵੀ ਇਹ ਮੇਰੇ ਸਾਰੇ ਫੇਸਬੁੱਕ ਤੇ ਆ ਜਾਣ, ਇਹ ਨਹੀਂ ਹੁੰਦੇ।
ਆਏਂ ਨਹੀਂ ਹੁੰਦਾ ਹੈਗਾ ਬਈ, ਜਿਹੜੀ ਚੀਜ਼ ਤੋਂ ਵਾਇਰਲ ਹੋ ਰਹੀ ਹੈ ਚੀਜ਼, ਉਸੇ ਤੇ ਆਪੇ ਹੀ ਆਉਣਗੇ ਲੋਕ।
ਹਾਂ, ਆਪ ਹੀ ਆਉਣਗੇ।
ਜੇ ਤੁਹਾਡੇ 'ਚ ਕੋਈ ਗੱਲਬਾਤ ਹੋਊ, ਅਗਲੇ ਨੂੰ ਵਧੀਆ ਲੱਗੂ ਤਾਂ ਆਉਣਗੇ ਲੋਕ, ਆਪੇ ਹੀ ਆਉਣਗੇ, ਐ ਕਿਸੇ ਦੇ ਕਹੇ ਤੋਂ ਨਹੀਂ ਆਉਂਦੇ।
ਹਾਂ ਹਾਂ, ਮੇਨ ਗੱਲ ਯਾਰ, ਹਾਂ ਉਹੀ ਗੱਲ ਆ, ਜੇ ਤੇਰੇ 'ਚ ਹੈਗਾ ਕੁਛ, ਮੇਨ ਗੱਲ ਸਬਸਕ੍ਰਾਈਬਰ ਅਗਲਾ ਤਾਂ ਕਰੂ ਜੇ ਉਹਨੇ ਦੁਬਾਰੇ ਦੇਖਣਾ।
ਹਾਂ ਹਾਂ, ਜਿਵੇਂ ਹੁਣ ਬਈ ਕਹਿੰਦੇ ਨੇ ਲੋਕ ਬਈ ਸਟੋਰੀ ਪਾ ਦੇ, ਮੇਰੇ ਫੋਲੋਅਰ ਵਧਾ ਦੇ।
ਹਾਂ ਹਾਂ
ਹੁਣ ਆਪਾਂ ਜਿਹੜੇ ਆਪਣੇ ਯਾਰ ਮਿੱਤਰ ਨੇ ਨਾਲ ਰਹਿੰਦੇ ਨੇ, ਉਹਨਾਂ ਦੀ ਨਾ ਵਧਾ ਦਈਏ ਆਪਾਂ, ਹਰੇਕ ਦੀ ਨਾ ਵਧਾ ਦਈਏ।
ਹਾਂ ਹਾਂ, ਮੇਰਾ ਹੁਣ ਮੇਰਾ ਖੁਦ ਇੰਸਟਾ ਤੇ ਬਈ 500 ਫੋਲੋਵਰ ਹੈ।
ਹਾਂ। ਹੂੰ।
ਜੇ ਮੈਂ ਕਹਾਂ ਵੀ ਮੈਂ ਕਿਸ ਤੋਂ ਕਿ ਫੇਕ ਕਰਾਉਣ ਦਾ ਯਾਰ, ਨਾ YouTube ਤੇ ਫਾਇਦਾ ਨਾ ਤੁਹਾਨੂੰ Facebook ਤੇ ਫਾਇਦਾ, ਫੇਕ ਦਾ ਤੁਹਾਨੂੰ ਫਾਇਦਾ ਹੀ ਨਹੀਂ।
ਹਾਂ ਹਾਂ।
ਮੇਨ ਗੱਲ ਮੇਰਾ ਤਾਂ ਇਹੀ ਸੋਚਣਾ ਵੀ ਮੇਨ ਮਕਸਦ ਗੁਰੀ ਤੇਰਾ ਤਾਂ 2-3 ਹਜ਼ਾਰ ਦੀ ਦੇਖ ਲੈ ਵਿਊ, ਤੈਨੂੰ ਸਾਰਿਆਂ ਨੂੰ 2.5-3 ਲੱਖ ਵਾਲਿਆਂ ਨੂੰ ਵੀ ਵੱਧ ਆਉਂਦਾ ਸੀ।
ਹੂੰ।
ਇਹ ਤਾਂ ਇਹੀ ਚੱਲਦਾ ਫਿਰ,
ਹਾਂ, ਸਬਸਕ੍ਰਾਈਬਰ ਜੇ ਕਹੀਏ ਵੀ, ਹਾਂ ਜੇ ਤੈਨੂੰ ਕਹੀਏ ਹੁਣ 2.5-3 ਲੱਖ ਸਬਸਕ੍ਰਾਈਬਰ ਵਾਲੇ ਚੈਨਲ ਵੀ ਨੇ, ਉਹਨਾਂ ਦੇ ਵੀ ਆਪਣੇ ਬਰੋਬਰ ਹੀ ਹੈ ਕੰਮ।
ਸਾਰੇ ਸੱਜਣ ਕਰਦੇ ਵੀ ਨਹੀਂ ਜਿਹੜੇ ਦੇਖਦੇ ਨੇ, ਆਪਣੇ ਕਈ ਵਾਰੀ ਟੱਪ ਵੀ ਜਾਂਦੇ ਆ ਉਹਨਾਂ ਨਾਲੋਂ, ਕਈ
ਹਾਂ
ਕਈ ਕਈ ਬੰਦਿਆਂ ਨੂੰ ਬਈ ਦੇਖਣ ਦੀ ਸਵਾਦ ਹੁੰਦਾ, ਫੋਲੋ ਵੀ ਨਹੀਂ ਕਰਦੇ ਕਈ ਬੰਦੇ,
ਵਾਰੀ ਉਹ ਵੀ ਟੱਪ ਜਾਂਦੇ ਆ।
ਹਾਂ ਹਾਂ, ਐਵੇਂ
ਪਰ ਸਟੋਰੀ ਦੇਖ ਕੇ ਜਾਂਦੇ ਨੇ।
ਇਹ ਸਬਸਕ੍ਰਾਈਬ
ਹਾਂ ਹਾਂ
ਹਾਂ।
ਸੱਜਣੋਂ ਜ਼ਰੂਰ ਕਰ ਲਿਆ ਕਰੋ, ਸਾਡਾ ਮਾਣ ਜਾਂ ਵੱਧ ਜਾਂਦਾ, ਕਿਉਂਕਿ ਸਾਨੂੰ ਐਂ ਵੀ ਟਰਾਫੀ ਜੀ ਛੇਤੀ ਮਿਲ ਜੇ, ਲੱਖ ਵਾਲੀ ਛੇਤੀ ਆ ਜੇ, ਕਾਂਸ ਤੇ ਲਾ ਦਈਏ ਘਰੇ।
ਹਾਂ, ਗਿਣਤੀ 'ਚ ਲੱਗ ਜਾਂਗੇ। ਹਾਂ ਹਾਂ ਹਾਂ, ਠੀਕ ਹੈ ਬਈ, ਇਹ ਲੰਬਾ ਹੋ ਜੂ ਕੰਮ, ਫਿਰ ਅਗਲਾ ਵੀ ਅੱਕ ਜਾਂਦਾ ਦੇਖਣ ਦੇ ਨਾ। ਗੱਲਾਂ ਤਾਂ ਇਸੇ ਦਿਨ ਕਿਸੇ ਦਿਨ ਫੇਰ ਬੈਠਾਂਗੇ, ਫੇਰ ਕਰਾਂਗੇ ਹੀ। ਹਰੇਕ ਨਾਲ ਮਤਲਬ ਮੇਲ ਮਿਲਾਪ ਨਾਲ ਰਿਹਾ ਕਰੋ, ਕੋਈ ਗੱਲ ਨਹੀਂ, ਇਹ ਤਾਂ ਐਂ ਚੱਲਦਾ ਰਹਿੰਦਾ, ਕੋਈ ਅੱਗੇ ਲੰਘ ਗਿਆ ਕੋਈ ਪਿੱਛੇ ਰਹਿ ਗਿਆ। ਇਹ ਤੁਹਾਡਾ ਮਕਸਦ ਆ ਵੀ ਕੰਮ ਕਰੀ ਜਾਓ ਬਸ।
ਹਾਂਜੀ।
ਠੀਕ ਹੈ ਜੀ।